ਭਜਾ ਗੋਰਿਆ ਭਜਾ। ਹਾਏ ਮੰਮੀ, ਹਾਏ ਮੈਂ ਮਰ ਜਾ, ਇੱਥੇ ਬੈਠੀ ਹੁੰਦੀ ਸੀ। ਗੋਰਿਆ, ਚਾਨਣੀਆਂ ਚੁਨਣੀਆਂ ਲਾਈਆਂ ਨਹੀਂ, ਲੱਗਦਾ ਕੋਈ ਰਿਸ਼ਤੇਦਾਰ ਆਇਆ ਨਹੀਂ ਹੈ।
ਹੈ।
ਹਾਏ ਮੰਮੀ ਏ,
ਹਲੇ ਫੋਨ ਨਹੀਂ ਕੀਤਾ ਹੋਣਾ ਕਿਸੇ ਨੂੰ।
ਹਾਏ, ਆਹ ਕੌਣ ਆ ਗਿਆ ਵਾ?
ਏ ਮੰਮੀ ਏ,
ਲੈ ਕੀ ਹੋਇਆ ਵਾ? ਓਹੋ ਵੇ, ਮੇਰੀ ਗੱਲ ਤੇ ਸੁਣ ਪਾਪੀਓ।
ਹਾਏ ਮੇਰੀ ਗੱਲ ਸੁਣ, ਚਾਨਣੀ ਲਾ ਲੈਂਦੀ ਕੋਈ, ਮੇਰੀ ਮਾਂ ਇੰਨੀ ਸਸਤੀ ਹੋ ਗਈ ਸੀ।
ਹੈ ਵੇ, ਹਾਏ ਹਾਏ, ਇਹਨੂੰ ਹਟਾ।
ਅੱਜ ਦੇ ਦਿਨ ਵੀ ਤੈਨੂੰ ਸਰਫੇ ਚੜੇ ਤੈਨੂੰ ਤਰੀਏ, ਤੈਨੂੰ ਠੰਡ ਪੈ ਗਈ ਤੈਨੂੰ, ਚੁੱਪ ਕਰ ਜਾ, ਹਟ ਜਿਓ ਪਰੇ।
ਨੀ ਅੰਤਰ ਗਿਆ, ਇਹਨੂੰ ਹਟਾ। ਕੀ ਕੀ ਹੋਇਆ ਵਾ? ਨੀ ਮੇਰੀ ਗੱਲ ਤੇ ਸੁਣ। ਹਾਏ ਹਾਏ ਵੇ,
ਹਾਏ ਮੰਮੀ ਏ, ਹਾਏ ਵੇਖ ਕਿੱਦਾਂ ਸਿੱਧੀ ਪਈ, ਅੱਜ ਤੈਨੂੰ ਮੇਰਾ
ਮਾਮਾ ਨਹੀਂ ਆਇਆ, ਮਾਮੇ ਨੇ ਫੋਨ ਨਹੀਂ ਲਾਇਆ,
ਨੀ ਕਲੈਣੀਏ।
ਚੇਤਾ ਨਹੀਂ ਆਇਆ।
ਮਾਮੇ ਨੇ ਫੋਨ ਨਹੀਂ ਲਾਇਆ।
ਵੇ ਅੰਤਰਿਆ, ਸੁਣ ਲੈ ਗੱਲ।
ਹਾਏ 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 ਹਾਏ
ਨੀ ਗੱਲ ਤੇ ਸੁਣ ਲੋ। ਸਿੱਧਾ
ਉੱਠ ਖਲੋਤੀ ਹੋ।
ਹਾਏ
ਆ ਮਾਂ ਜੀਓ,
ਲੈ ਮਾਤਾ, ਵੇਖ ਲੈ, ਇਹਨੂੰ ਆਵਾਜ਼ ਮਾਰ।
ਹਾਏ ਹਾਏ ਮੰਮੀ, ਤੈਨੂੰ ਇੰਨਾ
ਹਾਏ ਹਾਏ
ਕੀ ਹੋ ਗਿਆ ਤੁਹਾਨੂੰ?
ਪਿਆਰ, ਉੱਥੋਂ ਵੀ ਮੋੜ ਆਈ ਆ ਤੂੰ।
ਹਾਏ, ਕਿੱਥੋਂ ਦਿਮਾਗ ਖਰਾਬ ਤੁਹਾਡਾ? ਗੱਲ ਤੇ ਸੁਣ ਲੋ। ਸਿੱਧਾ ਕੁੱਟਣ ਡਈਆਂ ਜੇ।
ਕੀ ਕੀ ਹੋਇਆ ਮੈਨੂੰ?
ਲੈ ਨੀ ਉਹਦੇ ਤੇ ਸਿਰ 'ਚ ਸੱਟ ਲੱਗੀ ਤੇ ਬੇਹੋਸ਼ ਹੋ
ਹੈਂ
ਮੇਰੇ ਮੇਰੇ ਤੇ ਆਹ ਸੱਟ ਲੱਗੀ,
ਗਈ ਸੀ। ਮੈਂ ਡਾਕਟਰ ਕੋ ਖੜੀ ਤੇ ਠੀਕ ਵਾ, ਕੁਰਸੀ ਲੈ ਬਹਿ।
ਮੇਰੇ ਤੇ ਆਹ ਸੱਟ
ਹੈਂ
ਇਹ ਤੇ ਮਰ ਗਈ ਨੀ।
ਲੱਗੀ,
ਵੇ ਨਹੀਂ, ਜੀਂਦੀ ਜਾਗਦੀ ਨਾਨੀ ਤੁਹਾਡੀ।
ਮੇਰੇ ਸੱਟ ਲੱਗ ਗਈ।
ਬਹਿ ਬਹਿ, ਪਾਣੀ ਲਿਆਵਾਂ ਬਾਊ।
ਮੰਮੀ ਠੀਕ ਆ?
ਨੀ ਬਹਿ ਧੀਏ, ਮੈਂ ਤੇ ਠੀਕ ਵਾਂ।
ਤੇ ਖੱਤਿਆ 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 ਅੰਤਰਿਆ, ਪਿੱਛੇ ਟਰਾਲੀ ਭਰ ਕੇ ਆਉਂਦੇ ਹੋਣੇ ਆ।
ਮੈਨੂੰ ਵੀ ਪਤਾ ਤੂੰ ਆਂਦੇ ਨਹੀਂ ਮਰ ਗਈ ਆ।
ਹੈਂ?
ਵੇ ਅੰਤਰਿਆ, ਫੋਨ ਕਰ, ਟਰਾਲੀ ਲੈ ਕੇ ਆਉਂਦੇ ਹੋਣੇ ਮਗਰ। ਖੱਤਿਆ, ਹਾਏ ਹਾਏ ਹਾਏ,
ਹਾਂ ਲੈ ਮਾਤਾ, ਨੀ ਮਾਤਾ ਕੰਮ ਵੇਖ ਲਾ, ਨੀ ਟਰਾਲੀ ਭਰ ਕੇ ਬਹਿ ਜਾ
ਨਹੀਂ,
ਪਾਣੀ ਦੇ ਅੰਤਰੀਏ,
ਨਖੱਤਿਆ।
ਟਰਾਲੀ ਨਹੀਂ, ਟਾਟਾ ਸੂਮੋ ਹੀ ਕੀਤੀ ਆ।
ਘੁੱਟ ਪਾਣੀ ਤੇ ਲਿਆ।
ਹਾਂ ਤੇਰੇ ਨੇ ਮੈਨੂੰ ਕਮਲੀ ਕਰਤਾ। ਹਾਏ ਹਾਏ,
ਹਾਏ ਪਾਣੀ ਲਿਆ ਵੇ ਨਖੱਤਿਆ, ਪਿਓ ਨੂੰ ਰੋਕ, ਇੱਥੇ ਨਾ ਆ ਜਾਣਾ। ਅੰਤਰਿਆ, ਤੂੰ ਮੇਰੀ ਮਾਂ ਜੀ ਦੀ ਮਾਰਤੀ ਨਖੱਤਿਆ,
ਮੇਰਾ ਵੀ ਫੋਨ ਘਰੇ ਚਾਰਜ ਲੱਗਾ ਹੀ ਰਹਿ ਗਿਆ।
ਨੀ ਮੇਰੀ ਸੁਣ ਲੋ, ਮੇਰੀ ਸੁਣ ਲੋ ਗੱਲ, ਮੇਰੇ ਤੇ ਸਿਰ 'ਚ ਸੱਟ ਲੱਗ ਗਈ, ਮੈਂ ਤੇ ਬੇਹੋਸ਼ ਹੋ ਗਈ, ਮੈਨੂੰ ਧੋਣ ਆਈ ਸੀ।
ਤੈਨੂੰ ਤਾਂ ਪਤਾ ਨੀ ਕਿਹੜੇ ਵੇਲੇ ਘਰੀ ਜੰਮਿਆ ਅੰਤਰਿਆ, ਸ਼ਨਿਸ਼ਰਾ ਚੰਦ ਚਾੜਦਾ ਰਹਿਣਾ। ਹਾਏ ਤੈਨੂੰ ਸਿਰ ਦੇ ਸੱਟਾਂ ਦੀ ਪਈ, ਤੂੰ ਤਾਂ ਸਾਡੇ ਤਬੱਕੇ ਕੱਢਦਾ ਲੱਗੀ, ਸਾਨੂੰ ਭਾਵੇਂ ਅਟੈਕ ਹੋ ਜਾਂਦਾ।
ਨੀ ਫੜੋ, ਨੀ ਮੇਰੀ ਗੱਲ ਸੁਣ, ਨਹੀਂ ਤੇਰਾ ਦਿਮਾਗ ਆਇਆ ਫਿਰ ਪਾਣੀ ਪੀ ਪੂਰਾ ਜੇ।
ਹੋ ਕਿਤੇ ਮੈਂ ਰੋ ਰੋ ਸਿਰ 'ਚ ਪਾਣੀ ਨਹੀਂ ਛੱਡਿਆ।
ਮੇਰੀ ਸੁਣ ਗੱਲ, ਵੇਖ ਕੁੜੇ, ਹਾਏ ਹਾਏ, ਜਦੋਂ ਸੱਟ ਲੱਗੀ ਸੀ ਆ ਏਡਾ ਡੰਗਰ ਸਵੇਰ ਦੀ ਕਿਤੇ ਉਹਨੂੰ ਸੱਟ ਲੱਗ ਗਈ ਸਵਖਤੇ ਦੀ।
ਹਾਏ
ਕਿਹੜਾ ਵੇਲਾ, ਕਿਹੜੇ ਵੇਲੇ ਤੁਸੀਂ ਆਏ? ਕੀ ਉੱਥੇ ਤੁਸੀਂ ਚਾਦਰਾਂ ਮਾਰੀ ਖਰੀਦਣ ਲੱਗ ਗਏ?
ਹਾਏ, ਮੈਨੂੰ ਵੀ ਦੋ ਪਾਣੀ।
ਫੋਨ ਲਾ, ਉਹਨਾਂ ਤਾਂ ਸਭ ਕੁਛ ਖਰੀਦ
ਤਿਆਰ ਹੋਣ ਡੈ ਪਈ ਜੇ।
ਹਾਏ, ਮੇਰੇ ਮੂੰਹ 'ਚ ਵੀ ਪਾਣੀ ਪਾਓ,
ਲਿਆ ਨਾ, ਉਹਨਾਂ ਤਾਂ ਖਰੀਦ ਲਿਆ ਹੋਣਾ ਸਾਰਾ ਕੁਛ। ਫੋਨ ਲਾ
ਲਾਓਗੇ ਮੈਂ ਕਿ ਲਾਵਾਂ?
ਮੇਰਾ ਫੋਨ ਘਰੇ ਰਹਿ ਗਿਆ।
ਮੈਂ ਨਖੱਤਿਆ, ਮਾਮੇ ਦੇ ਤੋਂ ਲਾ ਦੇ ਅੰਤਰਿਆ,
ਮੇਰੇ ਮੂੰਹ 'ਚ ਵੀ ਪਾਣੀ
ਹਾਏ ਵੇ, ਉਹ ਪਿਆ ਈ ਉਹਦਾ ਮਾਮ।
ਪਿਓ ਨੇ ਛੱਡਣਾ ਨੀ ਉਹ ਸਾਨੂੰ।
ਪਾਓ, ਪਾਣੀ ਦਓ
ਮੈਂ ਤੇ ਮਾਤਾ ਨਾਲ ਵੀ
ਨੀ ਪਾ
ਘੁੱਟ।
ਮੋਰਚਾ ਮਾਰ ਆਈ ਆ।
ਨੀ ਪਾਣੀ ਦੇ ਮਾਂ ਨੂੰ, ਪਾਣੀ ਦੇ।
ਉਹਨੂੰ ਪਾਣੀ ਮੰਗਣ ਦੀ ਦੇ ਦੇ। ਹਾਂ,
ਨਹੀਂ ਮੇਰੀ ਗੱਲ
ਮੈਨੂੰ ਤਾਂ ਪੀ ਲੈਂਦੇ, ਜਿਹੜੀ ਇੰਨੀ ਕਲਪਦੀ ਆਈ ਤੂੰ ਧਿਆਈ ਬੈਠੀ ਗਾੜੀ।
ਐਵੇਂ ਕੁੜੀ ਆ ਜ਼ੋਰ ਲਾਤਾ ਨਹੀਂ ਸਾਰਾ।
ਲਿਆ, ਮੈਂ ਲਾ ਦਾਂ। ਨੀ ਭੈਣੇ, ਨੀ ਮੈਂ ਲਾ ਦਾਂ, ਕਿਤੇ ਪਿੰਡ ਇਕੱਠਾ ਹੋ ਕੇ ਨਾ ਜੇ ਮੈਂ ਕਿੱਥੋਂ ਇੰਨਾ ਰੋਟੀ ਪਾਣੀ ਕਰਨਾ, ਚਾਹ ਪਾਣੀ ਦਾ ਪ੍ਰੋਗਰਾਮ ਮਰੋ ਪਰੇ ਜਾ ਕੇ।
ਫੋਨ ਲਾਓ, ਫੋਨ ਲਾ ਤੇ ਡਾਕਟਰ ਛੱਡ, ਮੇਰਾ ਸਰੀਰ ਨੀ ਉਹ ਕੰਮ ਕਰਨ ਡਿਆ।
ਉਹੀ ਤੇ ਐਵੇਂ ਜ਼ੋਰ ਲਾਤਾ ਸਾਰਾ। ਮੈਂ ਕਿਹਾ ਵੀ ਚੱਲ
ਹਾਏ ਹਾਏ ਵੇ ਗੋਰਿਆ, ਤੈਨੂੰ ਕਿਹੜੇ ਵੇਲੇ ਘੜੀ ਮੈਂ ਜੰਮ ਲਿਆ ਨਖੱਤਿਆ।
ਤੂੰ ਤੇ ਇੱਥੇ ਹੀ, ਤੂੰ ਕਿੱਦਾਂ ਪਿੰਡ ਚਲ ਗਿਆ?
ਹੁਣ ਮੈਂ ਪੱਠੇ ਪਾਉਣੇ ਸੀ ਨਾਨੀ, ਤਾਂ ਚਲ ਗਿਆ ਸੀ।
ਹਾਏ ਵੇ ਅੰਤਰਿਆ, ਮੈਨੂੰ ਸੱਚੀ ਗੱਲ ਤੇ ਦੱਸ ਦੋ, ਗਰਕ ਜਾਣਿਆ।
ਓਏ ਇਹ ਤੇ ਇਹ ਸਾਰ ਹੀ ਲੈਣ ਦੀ, ਪੁੱਛ ਲੈ ਇਹਨੂੰ, ਪੁੱਛ ਲੈ ਇਹਨੂੰ।
ਹੈਂ
ਨੀ ਭੈਣੋ, ਮੇਰੀ ਸੁਣੋ ਗੱਲ।
ਗੁੰਮ ਜੀ ਤੇ ਹੋ ਗਈ।
ਨੀ
ਹਾਏ ਲੋਕਾਂ ਕਈਆਂ ਨੇ ਮੈਨੂੰ ਪੁੱਛਿਆ, ਗਲੀ ਗੁਆਂਢ ਇਕੱਠਾ ਹੋ ਗਿਆ, ਕੀ ਹੋਇਆ?
ਇਹਦੇ ਤੇ ਪੇਕੇ ਵੀ ਨੱਠ ਗਏ ਜਦੋਂ ਉਹ ਨੱਠੇ।
ਮੈਂ ਮੇਰੀ ਮਾਂ ਏਦਾਂ ਹੋ ਗਈ।
ਇਹਦੇ ਪਿੰਡੋਂ ਹੀ ਰੋਂਦੀ ਆਉਂਦੀ ਸਾਰੀ ਗਲੀ।
ਹਾਂ,
ਬਾਹਰ ਰਾਹ 'ਚ ਵੀ ਲੋਕੀ ਪੁੱਛੇ, ਕੇਲਿਆਂ ਵਾਲੀ ਰੇਹੜੀ ਤੇ ਖਲੋਤੇ। ਮੈਂ ਗੋਰਿਆ ਕੋ ਖਾਧਾ ਨੀ ਸਵੇਰ ਦਾ, ਮੈਂ ਕੇਲੇ ਲਾ ਦੇ ਦੋ, ਮੈਨੂੰ ਘਬਰਾਹਟ ਜੀ ਹੋਣ ਡਿਆ ਪਈ। ਉਹ ਕੇਲਿਆਂ ਵਾਲਾ ਭਰਾ ਵੀ ਪੁੱਛਿਆ ਕਿ ਭੈਣ ਕਿਉਂ ਰੋਨੀ? ਮੈਂ ਮੇਰੀ ਮਾਂ ਏਦਾਂ ਹੋ ਗਈ।
ਇਹਨੇ ਸਾਰੇ ਰੌਲਾ ਪਾਤਾ ਕਿ
ਗਾਂਹ ਆਏ ਤੇ ਮੈਨੂੰ ਤੇਹ ਬੜੀ ਲੱਗੀ ਤੇ ਕਿਤੇ ਪਾਣੀ ਨਾ, ਮੈਂ ਕਿਹਾ ਚੱਲ ਜੂਸਾਂ ਦੀ ਰੇਹੜੀ, ਜੂਸ ਪਿਆਲ ਦੇ ਮੈਨੂੰ ਤੇ ਘਬਰਾਹਟ ਜੀ ਹੁੰਦੀ।
ਜੂਸ ਪੀਤਾ।
ਉਹਨੇ ਪੁ- ਜੂਸ ਵਾਲੇ ਨੇ ਪੁੱਛਿਆ, ਆਂਦੇ ਕਿਉਂ ਰੋਨੀ? ਮੈਂ ਮੇਰੀ ਮਾਂ ਏਦਾਂ ਹੋ ਗਈ ਆ।
ਹਾਏ ਪਾਣੀ ਦੋ ਘੁੱਟ।
ਕਿਤੇ ਸਾਰੇ ਨਾ ਆ ਜਾਣ।
ਪੰਪ ਤੇ ਵੀ ਇਕੱਠੇ ਬੰਦੇ ਕਰ ਲਏ ਨੇ, ਆਂਦੇ ਭੈਣ ਕੀ ਹੋ ਗਿਆ ਵਾ ਜਿੱਥੇ ਤੇਲ ਪਾਉਣ ਡੇ ਹਾਂ।
ਪੰਪ ਤੇ ਤੇ ਮੈਨੂੰ ਨਾ ਕੱਤਿਆ। ਹਾਏ, ਸਾਡਾ ਤਾਂ ਵਿਹੜਾ ਭਰਿਆ ਹੋਣਾ ਉੱਤੇ।
ਮੈਂ ਇਹਨੂੰ ਕਹਿਣਾ, ਮੈਂ ਕਿਹਾ ਲੇਟ ਹੋ ਗਈ, ਉਹ ਫੂਕ ਨਾ ਦੇਣ।
ਮੰਮੀ ਤੂੰ ਫੋਨ ਹੀ ਕਰ ਦਿੰਦੀ ਆ, ਇੱਥੇ ਪਈ ਕੰਬਲ ਲੈ ਕੇ ਕਿਤੇ ਸਿੱਧੀ ਹੋ ਕੇ।
ਆ ਤੂੰ ਤਾਂ ਦਵੱਥੜਾ ਮਾਰੀਆਂ ਫੇਰ ਮੈਨੂੰ ਹੋਸ਼ ਆਈ ਆ।
ਤੇ ਮੈਨੂੰ ਕੀ ਪਤਾ ਚਾਰ ਦਵੱਥਰਾਂ ਇੱਕੋ ਨਾ ਵੱਜਦੀਆਂ ਤੇਰੇ ਆ।
ਅਸੀਂ ਤੇ
ਮੇਰੀ ਸੁਣ ਗੱਲ,
ਅਸੀਂ ਤੇ ਪਹਿਲਾਂ
ਹਾਂ,
ਇਹ ਗੱਲਾਂ ਛੱਡੋ, ਮੇਰੇ ਪੇਕੇ ਫੜੋ। ਵੇਖ ਹੁਣ ਮੇਰੇ ਪੈਸੇ ਲੱਗ ਗਏ, ਕਿੰਨੇ ਪੈਸੇ ਉਹਦੇ ਲੱਗੇ ਆ, ਬੇਹੋਸ਼ ਰਹੀ ਆ, ਆ ਘੜੀ ਕੋ ਹੋਈ ਆ ਜੇ ਗਾੜੀ ਗਾੜੀ ਆਟੋ ਤੇ ਲੈ ਕੇ ਆਈ ਓ।
ਕਿਉਂ ਨਹੀਂ ਤੈਨੂੰ ਉਹਨਾਂ ਪੈਸਿਆਂ ਦਾ ਰੋਣਾ ਪਿਆ, ਤੈਨੂੰ ਹੋਰ ਲਾਉਣੇ ਪੈ ਜਾਣੇ ਈ ਓ ਮੇਰਿਆਂ ਨੂੰ ਡੱਕ ਉਥੋਂ।
ਤੇ ਇਹ ਤੇ ਮੈਨੂੰ ਗੱਲ ਤੇ ਸੁਣ, ਇਹ ਤੇ ਮੈਨੂੰ ਆਂਦੀ
ਫੋਨ ਨੀ ਚੁੱਕਣ ਡੇ।
ਹਾਏ ਉਹ ਗੋਰਿਆ ਫੋਨ ਵੀ ਨੀ ਚੁੱਕਣਾ, ਟਰਾਲੀ 'ਚ
ਸੀ,
ਜਾ ਵੇ ਲਾ ਲਾ ਇੱਕ ਵਾਰੀ, ਉਹ ਪਿਆ ਫੋਨ।
ਖੜਾਕ ਨਾ ਤਰਿਆ ਇੱਥੇ ਟਰਾਲੀ ਭਰ ਕੇ ਆ ਗਈ, ਮੈਂ ਕੀ ਦੱਸੂਗੀ।
ਲੈ ਆ ਫੇਰ ਪੈ ਗਈ।
ਗੱਲ ਤੇ ਸੁਣ।
ਗੱਲ ਸੁਣ ਲਓ ਮੇਰੀ, ਗੱਲ ਸੁਣ ਲਓ ਮੇਰੀ, ਇਹਨੂੰ ਕੀ ਹੋਇਆ ਹੁਣ?
ਹਾਂ ਵੀ ਫੇਰ ਪੈ ਗਈ। ਨੀ ਉੱਠ, ਕੁੜੀ ਆਈ ਆ,
ਕੋਈ ਨਹੀਂ,
ਹਾਏ ਲੈ,
ਲੱਛਣ ਮਾੜੇ ਕਰਦੀ ਆ।
ਥੋੜੀ ਹੋ ਜੂਗੀ ਸੈੱਟ।
ਬੇਹੋਸ਼ ਜੀ ਹੋ ਗਈ ਇਹ ਲੱਗਦਾ ਫੇਰ।
ਇਹ ਤੇ ਕਹਿੰਦੀ ਚੱਲ ਉੱਥੇ ਮੜੀਆਂ ਚੱਲ, ਸਿੱਧਾ ਲੈ ਗਏ ਹੋਣੇ ਆ। ਮੈਂ ਕਿਹਾ ਨਹੀਂ ਨਹੀਂ, ਤੇਰੇ ਤੋਂ ਬਿਨਾਂ ਨਹੀਂ ਖੜਨੀ।
ਹਾਂ, ਮੇਰੀ ਗੱਲ ਸੁਣ,
ਵੇ ਵਾਹਿਗੁਰੂ ਰਹਿ ਦਾ ਦਲਗਨ ਖੱਤਿਓ, ਚੰਗੀ ਭਲੀ ਮਾਂ ਤੁਹਾਡੀ।
ਮੇਰੀ ਗੱਲ ਸੁਣ, ਫੋਨ ਜਿਹੜਾ ਚੁੱਕਣ ਦੇ ਟਰਾਲੀ 'ਚ ਸੁਣਦਾ ਨਹੀਂ ਹੋਣਾ, ਉਹਨਾਂ ਇੱਥੇ ਆ ਜਾਣਾ ਈ ਓ। ਤੇ ਮੈਨੂੰ ਨੀ ਉਹ ਤੇਰੇ ਭਾਜੀ ਨੇ ਛੱਡਣਾ, ਮੇਰਾ ਵਾਲ ਵਾਲ ਗੁੱਤ ਦਾ ਕਰ ਦੇਣਾ। ਫੇਰ ਉੱਠ ਖਲੋਤੀ ਆ। ਪੈ ਜਾ ਕਰੀ ਟੇਕੇ, ਪੈ ਜਾ ਹੁਣ, ਸੱਟ ਲੱਗੀ ਸਿਰ ਦੀ, ਪੈ ਜਾ।
ਹਾਏ ਪਰ ਮੇਰੀ ਗੱਲ ਸੁਣ। ਹਾਏ।
ਲੈ
ਤੇਰੀਆਂ ਸਵਾਹ ਸੋਨੀਆਂ ਸਾਡੀਆਂ ਆਪਣੀਆਂ ਨੀ ਮੁੱਕਣ ਡਈਆਂ। ਤੇ ਉਹਨਾਂ ਨੂੰ ਫੋਨ ਲਾ ਕੇ ਰੋਕ। ਤੇ ਹੁਣ ਇਹ ਨਾ ਕਿਉ ਵੀ ਭੁਲੇਖਾ ਲਗਾ ਕਿ ਉਹ ਸੱਚੀ ਅਸੀਂ ਬੈਠੇ ਰਹੇ ਲੈ ਕੇ ਤੇ ਵੇ ਆਖਿਆ ਵੀ ਮੋੜ ਆਈ, ਸਮਝ ਲਓ ਮੋੜ ਆਈ ਆ।
ਕਿਉਂ ਵੀ ਕਿਉਂ ਵੀ ਕਿਉਂ ਵੀ ਹੋ ਗਈ ਸੀ ਨਬਜ ਬੰਦ ਹੋ ਗਈ ਏਦਾਂ ਕਹਿ ਦਿਓ।
ਹਾਂ,
ਨਹੀਂ ਮੈਂ ਫੋਨ ਲਾਉਣ ਦੀ ਕੋਸ਼ਿਸ਼ ਕਰਦੀ, ਪਿੰਡ ਦਾ ਏਡਾ ਇੰਨਾ ਇੰਨੇ ਪਿੰਡ ਦੇ ਸਾਡੇ ਘਰ ਕਪੱਤ ਪੈ ਜਾਣਾ ਈ ਓ।
ਉਹਨਾਂ ਦੇ ਪਾਏ ਵੀ ਸਾਰੇ ਚਿੱਟੇ ਕੱਪੜੇ ਕੁੜੀ ਆ ਵਾ ਵਾ
ਹੈਲੋ ਭਾਈ, ਸਤਿ ਸ੍ਰੀ ਅਕਾਲ। ਸਸਕਾਰ ਨਹੀਂ ਨਹੀਂ, ਉਹ ਨਾ ਮੰਮੀ ਜ਼ਿਆਦਾ ਹੋ ਗਏ ਸੀ ਬੇਹੋਸ਼ ਜਦੋਂ ਵੱਜ ਗਈ ਨਾ ਸਵੀ ਜੀ। ਹਾਂ ਤੇ ਡਾਕਟਰ ਕੋਲ ਖੜਿਆ ਸੀ, ਠੀਕ ਵਾ। ਤੇ ਉਹ ਤੇ ਆ ਲੱਲੂ ਤੁਹਾਡੇ ਵਾਲੇ ਨੇ ਤੁਹਾਨੂੰ ਤੇ ਢੰਗ ਨਾਲ ਦੱਸਿਆ ਨੀ, ਮੈਨੂੰ ਫੋਨ ਤੇ ਕਰ ਲੈਂਦੇ। ਟਰਾਲੀ ਪਿੰਡ ਦੇ ਲਾਗੇ ਆ ਗਈ ਆ? ਨਹੀਂ ਨਹੀਂ ਕੋਈ ਨੀ, ਬਹਾਨਾ ਮਾਰ ਲਓ ਭਾਜੀ, ਕੁਛ ਨੀ ਹੋਇਆ, ਮੰਮੀ ਤੇ ਠੀਕ ਆ। ਤੇ ਫਿਰ ਤੁਹਾਡਾ ਵੀ ਇੱਥੇ ਜਲੂਸ ਨਿਕਲੂ, ਸਾਡਾ ਵੀ। ਆਹੋ ਆਖੀ ਬਚ ਗਈ ਆ। ਮਾਫੀ ਚਾਹੁੰਦੇ ਆ, ਗਲਤੀ ਹੋ ਗਈ ਸਾਡੇ ਕੋਲ। ਠੀਕ ਆ ਠੀਕ ਆ ਠੀਕ ਆ।
ਹੋਈ ਗੱਲ?
ਨਹੀਂ ਹਾਂ ਹੋ ਗਈ ਭੈਣੇ, ਤੇਰਾ ਤੇ ਪ੍ਰਾਹੁਣਾ ਗਰਮ ਹੀ ਬੜਾ ਸੀ, ਕਿੱਦਾਂ ਕਿੱਦਾਂ ਕਰਕੇ ਮੈਂ ਮਨਾਇਆ।
ਹਾਂ, ਹੋਈ।
ਮੈਂ ਕਿਹਾ ਭਾਜੀ ਸੁਣ ਤੇ ਸਹੀ, ਮੈਂ ਕਿਹਾ ਭਾਜੀ ਉਹ ਨਾ ਠੀਕ ਨਹੀਂ ਸੀ ਤੇ ਉਹ ਤਾਂ ਕਰਕੇ ਮਤਲਬ ਵੀ ਮਤਲਬ ਜ਼ਿਆਦੀ ਵੱਜ ਗਈ ਸੱਟ।
ਇਹ ਗਰਮੀ ਰਹਿੰਦਾ ਬਾਰਾਂ ਮਹੀਨੇ। ਨਹੀਂ, ਇਹਨੂੰ ਕਾਹਦੀ ਗਰਮੀ ਚੜੀ? ਮਾਂ ਮੇਰੀ ਬਿਮਾਰ ਹੈ, ਇਹਨੂੰ ਕਾਹਦੀ ਗਰਮੀ ਚੜੀ?
ਲੈ ਕਹਿੰਦਾ ਬੁੜੀਆਂ ਮੁੜਨ ਨੂੰ ਤਿਆਰ ਨਹੀਂ ਆ, ਬੁੜੀਆਂ ਤੇ ਕਾਹਲੀਆਂ ਬੜੀਆਂ ਪਈਆਂ ਵਾ।
ਇਹਨਾਂ ਨਖੱਤੀਆਂ ਇਹੋ ਸੁੱਖਣਾ ਸੁੱਖਦੀਆਂ ਵਾ ਵੀ ਮੇਰੀ ਮਾਂ ਏਦਾਂ ਹੋਵੇ ਤੇ ਜਾਈਏ, ਇਹਨਾਂ ਨੂੰ ਕਾਹਲ ਪਈ ਪੈਲਸ 'ਚ ਚੱਲੀਆਂ ਗਾੜੀ।
ਤੇ ਹੁਣ ਨਹੀਂ ਦਿ- ਦਿਮਾਗ ਤਾਂ ਤੇਰਾ ਖਰਾਬ, ਉਹੋ ਜਿਹਾ ਲੱਲੂ ਜਿਹਨੇ ਜਾ ਕੇ ਡੰਡ ਦਵਾਈ ਪਾਤੀ ਆ।
ਤੇ ਪਾਉਣੀ ਨਹੀਂ ਸੀ, ਉਹ ਤਾਂ
ਤੇ ਕੀ ਡੰਡ ਭਾਈ?
ਤੇਰੀ ਤੇਰੀ ਗੁੱਤੇ ਵਾਲ ਦੇਣਾ ਹੀ ਅਗਲਿਆਂ ਨੇ ਫਿਰ ਹੁਣ ਵੇਖੀ ਜਾ ਕੇ।
ਮਰੀ ਛੱਡ ਕੇ ਗਿਆ ਇੱਕ ਹਿਸਾਬ ਦੀ। ਕਿਉਂ ਮੇਰੀ ਗੁੱਤੇ ਵੱਲ ਕੇ ਦੇਣਾ?
ਦੇਣਾ ਉਹਨਾਂ ਨੇ, ਦੇਣਾ ਦੇਣਾ ਕਿਉਂ ਨਹੀਂ
ਤੂੰ ਕੀ ਚੁੰਡੀਆਂ ਵੱਢੀ ਜਾਨੀ ਆ?
ਚੂੜੀ ਮੇਰੀ ਪਤਾ ਨੀ ਕਿੰਨੇ ਲਾ ਲਈ ਆ ਚੂੜੀ।
ਹੈ?
ਹਾਏ ਭਾਬੀ, ਤੇਰੀਆਂ ਆਦਤਾਂ ਗਈਆਂ ਨੀ
ਹਾਂ
ਹੋ
ਉਹ।
ਨੀ
ਕਿੱਥੇ ਗਈ ਚੂੜੀ?
ਹਾਏ ਹਾਂ,
ਮੇਰੀ ਸੁਣ ਗੱਲ, ਤੈਨੂੰ ਮੈਂ ਦੱਸਦੀ ਆ।
ਇਹਦੇ ਪੇਕਿਆਂ ਲਾਈ ਹੋਣੀ ਆ, ਉਹਨਾਂ ਹੀ ਲਾਈ ਆ।
ਹਾਏ ਭਾਵੇਂ ਉਹ ਲਾਹ ਕੇ ਲੈ ਗਏ ਹੁਣ।
ਨੀ ਮੇਰੇ ਪੇਕੇ ਕਿਹੜੇ ਵੇਲੇ ਲਾ ਕੇ ਲੈ ਗਏ? ਜਦ ਜਦੋਂ ਇਹ ਬੇਹੋਸ਼ ਹੋਈ ਵਿਚਾਰੀ, ਉਹ ਤੇ ਕਿਤੇ ਛੱਡੀ ਬੇਹੋਸ਼ ਨੂੰ ਭੱਜ ਕੇ ਛੱਡ ਕੇ।
ਹਾਏ ਜਾ ਲੈ,
ਚਲ ਮੈਂ ਜਾਵਾਂ ਵੇਖਾਂ, ਟਰਾਲੀ ਨਾਲ ਲੈ ਕੇ ਆ ਗਏ ਹੁਣ।
ਇੱਕ ਮਿੰਟ ਸੁਣ ਲੈ ਗੱਲ, ਇੱਕ ਮਿੰਟ ਸੁਣ ਗੱਲ, ਬਹਿ।
ਨਹੀਂ ਬਹਿਣਾ
ਜਦੋਂ ਮਾਤਾ ਬਹਿ, ਇੱਕ ਮਿੰਟ ਗੱਲ ਕਰਨੀ ਆ। ਜਦੋਂ ਮਾਤਾ ਪਈ ਸੀ ਨਾ, ਇਹ ਦਵਾ ਦਾ ਬੈਗ 'ਚ ਕੱਪੜੇ ਪਾਉਣ ਲੱਗ ਗਿਆ, ਇਹਨੇ ਮੈਨੂੰ ਨਹੀਂ ਵੇਖਿਆ।
ਤੇ ਇਹ ਤਾਂ ਚੱਲ ਗਿਆ ਵਿਚਾਰਾ ਕੱਪੜੇ ਪਾ ਕੇ, ਫਿਰ ਉਹੀ ਹੋਣੇ
ਆ।
ਦੱਸਦੀ ਆ,
ਮੇਰੇ ਬੈਗ ਚੈੱਕ ਕਰ ਲਓ ਜਾ ਕੇ।
ਮਗਰ ਇੱਥੇ।
ਪਿਆਰ ਲੈਂਦਾ ਸੀ ਨਾਨੀ ਕੋ ਪਿਆਰ ਲੈ, ਇਹਨੇ ਏਦਾਂ ਏਦਾਂ ਕੀਤਾ ਵੀ ਕੋ ਮੈਨੂੰ ਸਮਝ ਨਹੀਂ ਆਈ। ਛਾਪ ਇਹਦੇ ਕੋ ਚਾ ਚੂੜੀ ਇਹਦੇ ਕੋਈ ਮਨ ਚਾਹਣਾ।
ਲੈ ਇਹਨੇ ਵਿਚਾਰੇ ਨੇ ਮੰਮੀ ਵੇਖ ਲਾ ਜੇ ਤੇ ਤੂੰ ਹੈਗੀ ਆ।
ਹਾਂ, ਇਹੋ ਤਾਂ ਵੇਖਣਾ ਰਹਿ ਗਿਆ ਈ।
ਲੈ ਚੁੱਪ ਕਰ, ਰੋ ਰੋ ਸਵੇਰ ਦਾ ਸਿਰ 'ਚ ਪਾਣੀ ਨੀ ਛੱਡਿਆ ਮੁੰਡੇ
ਕੀ ਆ
ਮੈਨੂੰ ਸ਼ੱਕ ਪੈਣ ਡਿਆ, ਪਰਲੀ ਜੇਬ ਵੇਖ ਉਹਦੀ ਚੈੱਕ ਕਰ।
ਨੇ।
ਹਾਂ
ਕਿੱਦਾਂ ਦੀਆਂ ਗੱਲਾਂ ਕਰਨ ਡਈ ਭਾਬੀ ਤੂੰ? ਕਿੱਦਾਂ ਦੀਆਂ ਗੱਲਾਂ ਕਰਨ ਡਈ ਆ?
ਵੇਲਾ ਵੇਲਾ ਤੇਰੇ ਪੈ ਤੂੰ ਗੁੰਮ ਜੀ ਹੋਈ ਆ ਤੇਰੀ ਆ ਤੇਰੇ ਦੋਦੇ ਦਾ ਨਾਂ ਲਾਉਣ ਦੀ।
ਉਹਨੇ ਕੀ ਬੋਲਣਾ ਵਾ ਜੇ ਲਈ ਲਈ ਤੇ ਨਹੀਂ ਆ।
ਤਲਾ
ਨਹੀਂ ਰਾਤੂ ਵੀ ਮੈਂ ਦੀ ਲਈ ਤੇਰੀ ਆ।
ਨਹੀਂ ਤਲਾਸੀ ਕਰ ਲੋ।
ਉਹ ਕਹਿ ਰਿਹਾ ਸੀ ਗੱਲ ਉਹ ਤਾਂ ਚੋਰ ਆ ਮੈਂ।
ਮੈਂ ਚੁੱਪ ਕਰ ਵੇ, ਚੁੱਪ ਵੇ, ਚੁੱਪ ਕਰ।
ਲੈ ਲੈ ਨਹੀਂ ਹੈਗਾ।
ਜੇ ਉਦੋਂ ਮਾੜੀ ਮਾੜੀ ਮੈਨੂੰ ਹੋਸ਼ ਸੀ, ਇਹਨੇ ਲਾਈ ਆ।
ਆ ਲੈ ਲੈ
ਖਿੱਚਣ ਖਿੱਚਣ ਡਿਆ।
ਗੋਰਿਆ ਕੀ ਆ ਨੀ ਵਧਾਈ ਮੰਗਣ ਆਈ ਆ?
ਕਿੰਨੇ ਖਿੱਚੀ ਆ?
ਵੇ ਵੇ ਲਈ ਆ ਲਈ।
ਨਹੀਂ ਲਈ,
ਓਦਾਂ ਇਹ ਹਾਸੇ ਮਜ਼ਾਕ ਨਾ ਕਰਦਾ ਹੁੰਦਾ ਵਾ, ਜੇ ਹਾਸੇ ਮਜ਼ਾਕ ਨਾ ਲਈ ਤੇ ਦੱਸ ਦੇ।
ਨਹੀਂ ਲਈ, ਨਹੀਂ ਲਈ, ਨਹੀਂ ਲਈ।
ਵੇ ਪੁੱਤ, ਮੇਰੀ ਗੱਲ ਸੁਣ,
ਉਹ ਪਾਣੀ ਲਿਆ ਘੁੱਟ ਪੀਣ ਨੂੰ।
ਉੱਠ ਉੱਠ,
ਉੱਠ
ਗੱਲ ਸੁਣ
ਜੇ ਜੇ ਚੋ
ਉੱਠ,
ਪ੍ਰੀਤ,
ਜੇ ਚੋਰ ਨਹੀਂ, ਚੋਰ ਦਾ ਭਾਈ ਨਹੀਂ ਉੱਠੇ।
ਚੱਲ ਉੱਠ, ਉੱਠ ਦੇ ਦੱਸ ਦੇ ਤੂੰ ਕਾਹਦੇ ਕੱਢੀ ਆ?
ਪੁੱਤ ਉਹ ਕਿਤੇ ਚਾਂਦੀ ਦੀ ਥੋੜੀ ਏਦਾਂ ਪਿੱਤਲ ਦੀ।
ਤੂੰ ਕਾਹਦੇ ਕੱਢੀ?
ਓਏ ਆ ਜੇਬ ਹੁੰਦੀ ਕਿੱਥੇ ਵੇਹਨੀ ਆ?
ਆ ਕੀ
ਓਏ ਆ ਜੇਬ ਓ
ਤੂੰ ਕਾਹਦੇ ਕੱਢੀ?
ਆਈ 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 ਹੈਗਾ ਈ, ਦੀਦੀ ਕੋ ਹੈਗਾ ਈ,
ਕਿੱਥੇ ਆ?
ਗੋਰਿਆ ਇਹ
ਦੀਦੀ ਕੋ ਹੈਗਾ ਈ,
ਆ ਕਿੱਥੇ ਕਿੱਥੇ ਆ?
ਕੀ ਕੀਤਾ ਈ? ਇਹ ਕੀ ਕੀਤਾ ਨੇ
ਦੀਦੀ ਕੋ ਹੈਗਾ ਈ।
ਕਿੱਥੇ ਆ?
ਆਈ ਆਇਓ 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 ਆਂਦਾ ਹੀ।
ਗੋਰਿਆ? ਇਹ ਕੀ ਕੀਤਾ ਈ?
ਓਏ ਖਿਸ ਥੱਲੇ ਡਿੱਗੀ, ਖਿਸਕੀ ਉਹਦੇ ਹੱਥ 'ਚ ਲੱਥ ਕੇ ਤੇ
ਮਾਤਾ
ਅੱਛਾ ਨਹੀਂ ਆਂਦਾ ਖਿਸਕ ਗਈ, ਖਿਸਕ ਗਈ ਸੀ ਹੱਥ 'ਚ ਤਾਂ ਮੈਂ ਜੇਬ 'ਚ ਪਾ ਲਈ।
ਮੈਂ ਜੇਬ 'ਚ ਪਾ ਲਈ। ਹਾਂ
ਮਾਤਾ ਦੇ ਨਾ ਹੱਥ ਬੜੇ ਉਹ ਵਾ, ਹਾਰਡ ਵਾ, ਇਹਦੇ ਲੱਥ ਨਹੀਂ ਸਕਦੀ ਚੂੜੀ, ਕਿਤੇ ਖਿੱਚ ਖਿੱਚ ਲਾਈ ਨਖੱਤੇ ਨੇ।
ਨਹੀਂ ਮੇਰੀ ਗੱਲ ਸੁਣ, ਜੇ ਇਹਨੇ ਓਦਾਂ ਵੱਲ ਭਲੇ ਵਾਲ ਨਾਲ ਲਾਈ ਹੁੰਦੀ ਨਾ, ਇਹਨੇ ਫਿਰ ਏਦਾਂ ਨਾਲ ਥੋੜੀ ਲਈ ਫਿਰਨੀ, ਲੁਕਾ ਲੈਣੀ ਸੀ,
ਹਾਂ ਨਾ ਨਾ
ਇਹ ਪੁੱਤ ਕਿਤੇ ਪਿੱਤਲ ਦੀ ਥੋੜੀ ਆ।
ਲੁਕਾ ਲੈ। ਮੰਮੀ ਛੱਡ ਇਹਨਾਂ ਗੱਲਾਂ ਨੂੰ।
ਸੋਨੇ ਦੀ ਆ।
ਆਹੋ।
ਅੱਛਾ ਅੱਛਾ, ਬਾਅਦ ਮੈਂ ਸੁੱਟ ਦਿੰਨਾ ਕਿਤੇ ਏਦਾਂ ਹੀ ਮੈਨੂੰ।
ਗੱਲ ਸੁਣ ਮੰਮੀ, ਦੱਸ ਮੈਨੂੰ ਪੂਰੀ ਗੱਲ ਦੱਸ। ਪਰੇ ਨੂੰ ਹੋ, ਤੂੰ ਕਿੱਦਾਂ ਬਿਮਾਰਾਂ ਜਿਹੇ ਵਾਂਗੂ ਪਈ ਆ।
ਛੱਡੋ ਇਹ ਗੱਲ, ਛੱਡੋ। ਹਾਂ ਗੱਲ ਦੱਸ, ਛੱਡੋ ਇਹ ਗੱਲ, ਗੱਲ ਦੱਸ
ਵੀ ਗੱਲ ਦਾ ਗੱਲ ਹੋਈ ਕੀ? ਕੀ ਹੋਈ ਗੱਲ ਹੈ? ਮੈਂ ਤੇ ਕਿਤੇ ਖੱਪ ਖੱਪ ਕੇ ਮੈਂ ਕਿਹਾ ਮੇਰੀ ਮਾਂ ਕਿਹੜੀ ਪੈਲੀ ਦਾ
ਹਾਏ, ਹੋਇਆ ਕੀ ਆ? ਪੈਲੀ ਦਾ ਸਿਆਪਾ ਸਾਰਾ ਹੀ ਆ, ਜਿਹੜੀ ਇਹਦੇ ਪੇਕਿਆਂ ਦੀ
ਇਹਦੀ ਪੈਲੀ ਦਾ।
ਮਿਲ ਗਈ ਆ?
ਹੈਂ ਮਿਲ ਗਈ ਸਿੱਖੇ ਤੇ ਸਵਾ ਇੱਥੇ।
ਮੇਰੀ ਮੇਰੀ ਸੁਣ ਲੈ, ਇੱਕ ਮਿੰਟ ਚੁੱਪ ਕਰ ਜਾ, ਇੱਕ ਮਿੰਟ ਚੁੱਪ। ਬੁੜੀਏ ਬੋਲੀ ਨਾ, ਮੈਂ ਤੇਰੀ ਬੜੀ ਇੱਜ਼ਤ ਕੀਤੀ। ਪਰ ਉਹਨੂੰ ਪੁੱਛ ਮੁੰਡੇ ਨੂੰ, ਸਾਡੇ ਨਾਲ ਪੂਰੀ
ਨਹੀਂ ਕਿੱਦਾਂ ਬੋਲਣ ਡਈ ਆ?
ਹਾਂ ਭਾਈ ਇਹ ਤਾਂ ਹੈ ਗੱਲ।
ਰਲੀ ਸੀ, ਪਰ
ਇਹਦੇ ਬੱਚੇ ਇਹ ਮਰ ਇਹ ਹੈ ਨਹੀਂ, ਇਹਦਾ ਕੋਨ ਹੋਈ ਨਾ ਹੋਈ ਇੱਕ ਬਰਾਬਰ। ਪਹਿਲਾਂ ਇਹਨੇ ਪੰਪ ਦਿੱਤੇ ਵੀ ਉੱਥੋਂ ਪੈਲੀ ਲੈ ਗਿਆ ਉਹ ਇਦਾਂ ਉਦਾਂ ਗੱਲ।
ਜਦੋਂ ਆਏ ਨਾ ਬੜੇ ਮੈਂ ਰੇ
ਜਦੋਂ ਉਹ ਆਏ ਨਾ, ਜਦੋਂ ਉਹ ਆਏ ਆਂਦੀ ਉਦਾਂ ਨਾ ਲੈਣੀ ਨਹੀਂ ਚਾਹੀਦੀ, ਮੈਂ ਤੈਨੂੰ ਆਨੀ ਆ ਵੀ ਰਹਿਣ ਦੇ, ਕੀ
ਹਾਂ
ਭਰਾ ਭਰਜਾਈਆਂ ਮਿਲਦੇ ਹੀ ਚੰਗੇ ਆ
ਲੈਣੀ ਪੈਲੀ। ਹਾਂ ਹੈ ਤੇ
ਮੰਮੀ
ਇਹਦੇ।
ਦੋਗਲੀ ਬੁੜਲੀ ਏ।
ਇਹ ਨੀ ਗੱਲ ਕਹੀ ਤੂੰ?
ਦੋਗਲੀ ਤਾਂ ਨੇ ਮੇਰਾ ਨਾਂ ਲਾਤਾ ਇਹਨੇ।
ਪੁੱਤ ਘਰ ਆਇਆ, ਘਰ ਆਇਆ ਲੋਕੀ।
ਕੀ ਪੁੱਤ, ਕੀ ਪੁੱਤ, ਹੈਂ, ਕੀ ਪੁੱਤ, ਕੀ ਪੁੱਤ, ਨੀ ਕੀ ਕੀ ਕੀ?
ਹਾਏ ਹਾਏ, ਤੁਸੀਂ ਮਾਰ ਹੀ ਦੇਣੀ ਫੜਾ ਮੂੰਹ ਤੁਹਾਡਾ। ਓਹੋ ਖਲੋ ਜਾ,
ਨਹੀਂ ਨਹੀਂ, ਇਹਦੀ ਆਦਤ
ਤੇ ਗੁੰਮ ਹੋ ਗਈ, ਗੁੰਮ।
ਹਾਂ ਹਾਂ।
ਜਾਣੀ ਨਹੀਂ। ਇਹਦੀ ਨਿੱਕੀ ਹੁੰਦੀ ਦੀ ਵੀ ਉਹੀ ਆਦਤ ਸੀ ਪਹਿਲਾਂ ਵੀ।
ਨਹੀਂ ਔਂਤਰੀਏ, ਬਚੀ ਬਚੀ ਨੂੰ ਮਾਰ ਹੀ ਦੇਣ ਲੱਗੇ ਈ ਓ, ਮਾਂ ਬਚੀ, ਹੁਣ ਲਗਾ ਘੁੱਟ ਕੇ ਮਾਰ ਦੋ ਮੈਨੂੰ।
ਜਦ ਮੈਂ ਨਿੱਕੀ ਹੁੰਦੀ ਸੀ ਉਦੋਂ ਵੀ ਏਦਾਂ ਹੀ ਕਰਦੀ ਹੁੰਦੀ ਹੈਂ। ਕੁੱਟਣ ਵਾਲੀ ਤੋਂ ਪਹਿਲਾਂ ਇੰਨੇ ਚਿਰ ਦੀ ਤੇ ਮੰਗਣ ਡਈ ਹਾਂ, ਜੇ ਪੈਲੀ ਮਿਲਣ ਲੱਗੀ ਤੇ ਗਾੜੀ ਹੋ ਕੇ ਪ੍ਰਧਾਨੋ ਬਣ ਗਈ ਆ ਵੀ ਲੈਣੀ ਨਹੀਂ ਚਾਹੀਦੀ।
ਹਾਏ।
ਨੂੰ ਸ਼ਰਮ ਹੈ ਨਹੀਂ ਆ, ਇੱਕ ਵਾਰੀ ਨਹੀਂ ਕਿਤੇ ਉਹਨੇ ਦੱਸਿਆ ਹੋਇਆ ਕਿ ਵੀ ਮਾਂ ਨੂੰ ਫੋਨ ਲਾ ਲਈਏ।
ਆ ਵੇਲਾ ਆ ਫੇਰ ਥੱਲੇ ਸੁੱਟਿਆ ਸੀ, ਫੇਰ ਕਹਿਣਾ ਗੋਰੇ ਨੇ ਚੁੱਕ
ਫੜਾ।
ਨਹੀਂ, ਸੰਗੀ ਤੇ ਇਹਦੀ ਮੈਂ ਤਾਂ ਫੜੀ ਵੀ ਇਹ ਇਹ ਸੰਗੀ ਮਲਣੀ ਵਾਲੀ।
ਲਿਆ। ਉਹਨੂੰ ਫੜਾ। ਓਏ ਉਹਦੇ ਕੋਲ ਕੜਾ ਫੜੋ। ਹਾਂ ਚੂੜੀ।
ਫੜਾ ਦੇ ਇਹਦਾ, ਫੜਾ ਫੜਾ ਮੰਮੀ, ਆਉਂਦਾ ਹੱਥ ਨਹੀਂ ਤਾਂ ਤੈਨੂੰ ਦੇਣੀ ਬਾਅਦ ਚ।
ਤੇ ਮੈਂ
ਗੱਲ ਸੁਣ, ਸੰਗੀ ਇਹਦੀ ਮੈਂ ਪਤਾ ਕਿਉਂ ਮਰੋੜੀ ਓ? ਮੇਰਾ ਵਿਆਹ ਸੀ ਨਾ ਜਦੋਂ, ਇਹਨੇ ਮੈਨੂੰ ਤੋੜ ਤੋੜ ਖਾ ਲਿਆ। ਆਪਣੇ ਮਾਮੇ ਨੂੰ ਕਹਿ ਮੈਂ ਤੋਲੇ ਦੇ ਕਾਂਟੇ ਲੈਣੇ, ਆਪਣੇ ਮਾਮੇ ਨੂੰ ਕਹਿ ਮੈਂ ਤੋਲੇ ਦੇ। ਮੈਂ ਨਿਆਣੀ ਸਿਆਣੀ, ਮੈਨੂੰ ਓਦਾਂ ਇਹਨੇ ਗਾੜੀ ਲਾਈ ਰੱਖਿਆ, ਤੇਰੇ ਮਾਮਿਆਂ ਕੋ ਬਥੇਰਾ ਕੁਛ
ਅੱਛਾ
ਰੋਟੀ ਨਹੀਂ ਪਈ ਕੋਈ
ਵਾ, ਤੇਰੇ ਮਾਮੇ ਆਉ ਤੇ ਜਾਓ ਜਾਂ ਮਾਮੇ ਹੁਣ ਇਕੱਠੇ ਹੋਏ ਰਾਤ ਨੂੰ, ਤੇ ਮੈਂ ਕਿਹਾ ਵੀ ਮਾਮਾ ਮੈਂ ਤੋਲੇ ਦੇ ਕਾਂਟੇ ਲੈਣੇ, ਤੇ ਮੈਨੂੰ ਲਾਗੋਂ ਪਤਾ ਕੀ ਕਰਦੀ, ਸ਼ਦੈਨ ਨਾ ਹੋਵੇ ਤੇ ਏਦਾਂ ਨੀ ਕਹੀਦਾ ਹੋਈਦਾ, ਨਾਨਕਿਆਂ ਕੋ ਚੀਜ਼ ਨੀ ਮੰਗੀ ਦੀ।
ਰੋ ਰੋ ਤੇ।
ਏਦਾਂ ਹੀ ਉਹਨਾਂ ਮੇਰੇ ਉਹਨਾਂ ਭਰਾ ਭਰਜਾਈਆਂ ਮਿਲਦੇ ਆ ਨੀ, ਤੈਨੂੰ ਮਿਲਣਗੇ, ਤੈਨੂੰ ਜ਼ਮੀਨਾਂ ਦੀ ਪਈ, ਅਸੀਂ ਤੇ ਨੀ ਉਹ ਪੁੱਤ ਮੰਗੀ।
ਹੈਂ,
ਤੇ ਉਹ ਫਿਰ ਮੈਂ ਤੇ ਨੀ ਚੰਗਾ ਹੋ ਗਿਆ, ਲੜਦਿਆਂ ਲੜਦਿਆਂ ਵੱਜ ਗਈ ਸਵੀ, ਮੈਂ ਤੇ ਆਖਿਆ ਮਰ ਗਈ ਆ ਤੇਰੇ ਲੱਲੂ ਕੋ।
ਸ਼ਮੀ ਕੇ ਕੋ ਹੀ, ਸ਼ਮੀ ਕੇ ਕੋ ਹੀ, ਇਹ ਇਹਦੇ ਕੋ ਹੀ ਗੰਡਾਸੀ। ਵੇ ਗੋਰਿਆ ਇੱਧਰ ਆ,
ਹਾਂ
ਲੈ
ਨਖੱਤਿਆ ਤੂੰ ਤੇ ਆਨਾ ਮੇਰਾ ਹਥਿਆਰ ਗਵਾਚ ਗਿਆ ਸੀ, ਗੰਡਾਸੀ ਤੇ ਆਂਦੇ ਤੇਰੇ ਕੋਲ ਹੀ, ਤੇ ਤੂੰ ਨਾਨੀ ਦਾ ਸਿਰ ਪਾੜਦਾ ਲੱਗਾ ਹਾਂ।
ਉਹ ਫਿਰ ਮੈਂ ਕਿਹਾ ਵੀ ਮੈਨੂੰ ਤਾਂ ਐਂ ਸੀ, ਮੈਂ ਕਿਹਾ ਇਹ ਤਾਂ ਹੋ ਗਈ, ਕੰਮ ਹੋ ਗਿਆ।
ਓਦਾਂ ਮੰਮੀ ਓਦਾਂ ਮੈਨੂੰ ਵੀ ਏਦਾਂ ਹੀ ਲੱਗਦਾ, ਮੈਂ ਤੇ ਦਾਲ ਦੂਲ ਦਾ ਕੁੱਕਰ ਬਣਾ ਲਿਆ ਸੀ, ਦਾਲ ਦਾ ਕੁੱਕਰ ਬਣਾ ਲਿਆ ਸੀ, ਲੱਗਦਾ ਏਦਾਂ ਹੀ।
ਮੈਂ ਕਿਹਾ ਚੱਲ ਜੀ ਆਵੇ ਦਾਲ ਪਈ। ਮੈਂ ਵੀ ਕਹਿ ਡਿਆ
ਉਹ ਤੇ ਫਿਰ ਗਵਾਂਢਣ ਆਈ ਵਿਚਾਰੀ ਲਾਗੋਂ ਤੇ ਆਟੋ ਚ ਪਾਈ ਹੋਈ ਕਾਤੋਂ ਆ ਪੈਲੀ ਤੋਂ ਹੀ।
ਤੇ ਲੜਾਈ ਹੋਈ ਕਾਹਤੋਂ?
ਉਹ ਮੈਨੂੰ ਆਂਦਾ, ਉਹਨੇ ਤੇ ਆਪਣੀ ਜਨਾਨੀ ਨੂੰ ਬੜਾ ਬੋਲਿਆ, ਮੇਰੀ ਭਰਜਾਈ ਨੂੰ, ਵੀ ਮੈਂ ਪੈਲੀ ਆਪਣੀ ਭੈਣ ਨੂੰ ਦੇ ਦੇਣੀ, ਮੈਂ ਖਸਮਾਂ ਨੂੰ ਕਵੇ ਮੈਂ ਆਪਣੀ ਮਿਲਣਾ
ਤੇ ਜਿੱਦਾਂ ਪਹਿਲੀ ਦਿਨ ਨੂੰ ਤਿਆਰ ਸੀ ਤੇ ਫਿਰ ਲੜਾਈ ਕਾਹਦੀ ਸੀ?
ਆ। ਤੇਰਾ ਲੱਲੂ ਆ ਗਿਆ ਸਵੀ ਲੈ ਕੇ, ਇਹਨੇ ਉਹ ਸਵੀ ਖਿੱਚੇ ਤੇ ਇਹ ਛੱਡੇ ਨਾ, ਤੇ ਉਹ ਇਹਦੇ ਇਹਦੇ ਸਿਰ 'ਚ ਵੱਜ ਗਈ ਤੇ ਅਗਲੇ ਭੱਜ ਗਏ।
ਤੂੰ ਸਮਝਦੀ ਨੀ ਲੋਕਾਂ ਦੀਆਂ ਸ਼ੈਤਾਨੀਆਂ ਨੂੰ। ਉਹਨਾਂ ਨੂੰ ਪਤਾ ਸੀ ਵੀ ਇਹਦਾ ਦਿਮਾਗ ਥੋੜਾ ਜਿਹਾ ਏਦਾਂ ਦਾ, ਛਵੀ ਇਹਦੇ ਹੱਥ 'ਚ ਵੇਖ ਕੇ ਅਗਲਾ ਨੇ ਮੌਕਾ ਸਾਂਭ ਲਿਆ ਵਾ, ਨਾ ਸੱਟ ਆਪ ਲਾਤੀ ਗੁਰੂ ਕੇ ਤਾਂ।
ਤੇ ਕੋਈ ਗੱਲ ਨਹੀਂ,
ਹਾਂ ਆ ਉਹਨੇ ਮਾਰੀ ਆ। ਉਹਨੇ ਤੇ ਐ ਮਾਰੀ ਕਰਕੇ
ਹਾਂ
ਮੈਂ ਤੇ ਕਹਿਨੀ ਆ, ਫਿਰ ਤੂੰ ਕਹਿਣਾ ਵਧਾਈ ਮੰਗਣ ਆਈ।
ਹਾਂ,
ਮੈਂ ਨੀ ਤੂੰ ਮੈਂ ਗੋਰਾ ਚੱਲੀਏ, ਇੱਕ ਵਾਰੀ ਇਹੋ ਜੀ ਬੇਇੱਜ਼ਤੀ ਕਰਕੇ ਆਈਏ ਨਾ, ਕਿਤੇ ਗਲੀ 'ਚ ਪਤਾ ਲੱਗ ਜੇ, ਅਸੀਂ ਨੀ ਕਹਿਣਾ ਜਿੰਦੀ ਆ, ਆਖਣਾ ਮਰ ਗਈ ਆ।
ਮੈਂ ਮੈਂ ਚੱਲ ਗਈ ਤੇ ਮੈਂ ਫਿਰ ਛੱਡਣੀ ਨੀ ਉੱਥੇ ਮਰਲਾ, ਮੈਂ ਤੇ ਫਿਰ ਸਾਰੀ ਲੈ ਆਉਣੀ ਆ। ਆ ਮੈਂ ਸਾਰੀ ਜਿ- ਜਿੱਥੇ ਫਿਰ ਕੀ ਆਂਦੇ ਹੁੰਦੇ ਆ, ਚੱਲਦੀ ਦਾ ਨਾਂ ਗੱਡੀ, ਧੱਕਾ ਆਪਣਾ ਧੱਕਾ।
ਹਿੱਸਾ ਲਿਆਉਣਾ ਸਾਰੀ ਤੈਨੂੰ ਕਿਤੇ। ਤੇ ਮੈਂ ਤਾਂ ਨੀ ਉਹਦੀ।
ਜਿੱਤੇ ਸੌ ਤੇ ਸਵਾਇਆ
ਮੈਂ ਨੀ ਉੱਥੇ ਤੁਹਾਨੂੰ ਜਾਣ ਦੀ ਲੋੜ ਹੀ ਨਹੀਂ ਆ।
ਹਾਂ
ਆ ਤੇਰੀ ਮਾਂ ਜਿਹੜੀ ਮਤਰਈ, ਇਹਨੂੰ ਜੂੜ ਕੇ ਸੁੱਟੋ ਲਿਆ ਕੇ ਇੱਥੇ, ਤੇ ਜਿੰਨੀ
ਇੱਥੇ ਲੈ ਗਿਆ
ਮੈਂ ਤੇ ਨੀ ਮੇਰੀ ਸੁਣ ਲੋ ਗੱਲ, ਸਤਸੰਗ ਸੁਣਨ ਜਾਂਦੀ ਓ ਤੇ ਉਦਣ
ਮਰਜ਼ੀ ਲਓ, ਸਾਰੇ ਘਰ ਦਾ ਥਾਂ ਵੀ ਲਵਾ ਲਾ ਨਾ। ਕਿੱਥੇ ਤੇ
ਕਿਡਨੈਪ ਕਰ ਲਈਏ।
ਨੀ ਬਿਆਸ ਵਾਲਿਆਂ ਦਾ, ਤੇ ਉਦਣ ਹੀ ਇਹਦੇ ਅੱਖਾਂ ਤੇ ਬੰਨੇ ਪੱਟੀ ਤੇ ਗੋਰਿਆ ਮਗਰ ਵਾਲਾ ਮੈਨੂੰ ਤੇ ਭੱਜ ਕੇ ਲੱਦ ਕੇ ਲਾਈਏ,
ਸੱਤ ਸੰਗ ਚੋਂ ਚੁੱਕ ਲੋ, ਚੁੱਕ ਲੋ। ਪਹਿਲਾਂ ਤਾਂ ਮਾਰ ਕੇ ਛਵੀ ਇਹਦੇ ਸਿਰ 'ਚ, ਤੇ ਜਿੱਦਾਂ ਸਾਡੀ ਮਾਂ
ਨਹੀਂ ਨਹੀਂ
ਬੇਹੋਸ਼ ਕਰ ਲੋ।
ਸੁੱਟੀ ਏਦਾਂ ਸੁੱਟੋ ਇਹਨੂੰ।
ਨਹੀਂ ਨਹੀਂ ਮਾਂ ਨੇ ਨਹੀਂ ਅੰਗੂਠਾ
ਵੇ ਮਾਰਨੀ ਥੋੜੀ, ਬੇਹੋਸ਼ ਕਰਕੇ ਸੁੱਟੋ ਤੇ ਇੱਥੇ ਕਰ ਲੋ ਗੁੰਮ।
ਗੂਠਾ ਲਵਾ ਕੇ ਤੇ ਉਸੇ ਸਤਸੰਗ ਚ ਸੁੱਟ ਆਇਓ।
ਸੁੱਟ ਆਇਓ। ਹਾਂ ਪਿਆ ਲੈ ਇੱਥੇ ਕਥਾ ਕਰਨ ਆਈ ਸੀ।
ਆ ਪੈ ਜਾ ਲੰਮੀ, ਹਾਂ ਤੂੰ ਇੱਥੇ ਬੈਠੀ ਆ, ਪੈ ਇੱਥੇ ਚੱਲ।
ਇਹਨੂੰ ਤੇ ਸਦਮਾ ਹਾਏ ਹਾਏ ਨੀ ਇਹਨੂੰ ਕੀ ਤੂੰ ਬਣਾਇਆ ਇਹਦਾ ਵਿਚਾਰੀ ਦਾ ਧੱਕਾ ਮਾਰਦੀ ਤੇ ਇਹਨੂੰ ਸੁੱਟ ਦਿੰਨੀ ਧੱਕਾ ਮਾ ਨਹੀਂ ਵਿੱਚ ਓਦਾਂ ਨਾ ਇਹਦੀ ਗਲਤੀ ਜਦੋਂ ਇਹਨੇ ਕਹਿਤਾ ਨਾ ਮੈਨੂੰ ਪਿੱਛੇ ਪਾਤਾ ਤੇ ਗੁੱਸਾ ਮੈਨੂੰ ਵੀ ਬੜਾ, ਤੇ ਉਹਨਾਂ ਤੇ ਇਦਾਂ ਭਰਜਾਈ ਮੇਰੇ ਨੂੰ ਇਸ਼ਾਰਾ ਕੀਤਾ ਤੇ ਉਹ ਤੇ ਭੱਜ ਗਏ ਮੌਕਾ ਵੇਖ ਕੇ।
ਪੈਣ ਦੇ ਨੂੰ ਲੰਮੀ ਆ, ਉਹ ਤਾਂ ਡਿੱਗਦੀ ਫਿਰਨ ਡਈ, ਇਹਨੂੰ ਦਓ ਜੂਸ ਜਾਸ ਲਿਆ ਕੇ। ਇਹਦੇ ਰਗਾਂ ਮਲਿਆ ਕਰ ਫੜ ਕੇ ਇਹਦੀਆਂ, ਨਹੀਂ ਇਹੋ ਜਿਹੇ ਕੰਮਾਂ ਤੋਂ ਹਟਦੀ ਤੇ।
ਰੱਬ ਨਾ ਕਰੇ ਕੋ ਹੋ ਜਾਂਦਾ ਨੀ, ਮੈਂ ਕੀ ਜੋਬ ਨੂੰ ਜਵਾਬ ਦੇਣਾ ਸੀ।
ਆ
ਮੈਂ ਤੇ ਓਦਾਂ ਨਹੀਂ ਓਦਾਂ ਮੈਂ ਤੇ ਦਾਲ ਦਾ ਕੁੱਕਰ ਚਾੜ ਲਿਆ ਸੀ ਓਦਾਂ, ਮੈਂ ਕਿਹਾ ਵੀ ਹੋ ਗਈ ਆ।
ਹੋਇਆ ਤੇ ਨਹੀਂ ਨਾ ਹੁਣ ਰੋ ਤਾਂ ਨਾ ਯਾਰ, ਰੋਟੀ ਪਾ ਕੇ ਲਿਆ ਦਾਲ ਨਾਲ।
ਲੈ ਜੀ ਇਹ ਡੋਲੂ ਭਰਾ ਕੇ ਦਾਲ ਦਾ
ਬਲੱਛਣੀ ਵੇਖ ਕਿੰਨੀ ਖੁਸ਼ ਹੁੰਦੇ ਨੀ, ਮੈਂ ਤੇ ਦਾਲ ਦਾ ਕੁੱਕਰ ਚਾੜ ਲਿਆ।
ਨਹੀਂ
ਬੜੀ ਸਵਾਦ ਬਣਾਈ ਓ।
ਦਾਲ ਦਾ ਕੁੱਕਰ ਇਹੋ ਜਿਹਾ ਚਾੜੀ ਆਪਣੇ ਪੇਕੇ ਜਾ ਕੇ ਉਹਨਾਂ ਦੇ ਘਰ ਜਦੋਂ ਕੰਮ ਮਰੂਗਾ।
ਮੈਂ
ਇਹਨੂੰ ਕਹ ਪਾ ਦੇ ਸਾਨੂੰ ਡੋਲੂ ਚ ਪਾ ਦੇ ਬਾਬਾ ਦਾਲ ਹੀ ਤੁਸੀਂ ਕੀ ਕਰਨੀ ਆ।
ਆ ਜਾ ਰੋਟੀ ਤੇ ਲਿਆ ਹੁਣ, ਕਿ ਦਾਲ ਹੀ ਪਿਆ ਲੈਣੀ ਸੀ ਕੱਲੀ।
ਤੇ ਤੁਸੀਂ ਨਹੀਂ ਰੋਟੀ ਤੇ ਮੈਂ ਲਿਆ ਦੇਣੀ ਤੇ ਤੁਸੀਂ ਰਹੋ ਹੁਣ, ਤਾਰੇ ਨਾਲ ਤਾਰਾ ਵੱਜਣ ਡਿਆ, ਤੁਸੀਂ ਅੱਧੀ ਰਾਤ ਜਾਣਾ ਵਾ।
ਨਹੀਂ ਇੱਥੇ ਹੀ ਅਸੀਂ ਰਵਾਂਗੇ।
ਆਹੋ ਹੁਣ ਰਹੋ, ਦਸ ਦਿਨ ਰਹੋ ਤੇ ਉੱਥੇ ਚੱਲਾਂਗੇ।
ਨਹੀਂ ਭੈਣਾ ਮੈਂ ਤਾਂ ਰੋ ਰੋ ਜਿਹੜੀ ਰੋਟੀ ਸਵੇਰੇ ਖਾਧੀ ਉਹ ਵੀ ਪਚ ਗਈ। ਜਾ ਫੜਾ ਰੋਟੀ ਫੜਾ, ਗੱਲਾਂ ਦੀ ਗੱਲ ਰੋ ਗੱਲਾਂ ਹੀ ਕਰੀ ਜਾਂਦੀ।
ਨਾਲੇ ਤੂੰ ਨੀ ਮੈਂ ਕੇਲੇ ਖਾ
ਹੋਇਆ ਤੇਰੇ ਕੋਲ ਕੱਖ ਨੀ, ਮੁੰਡਾ ਵੀ ਘੱਲਿਆ, ਬੰਦਾ ਆਪਣਾ ਹੀ ਮਰਵਾ।
ਕਾਹਦੇ ਨਹੀਂ ਸਮੋਸੇ ਵੀ ਆ ਰਾਹ ਚੋਂ, ਪਰ ਉਹ ਜੀ ਤਸੱਲੀ ਨਾਲ ਨਹੀਂ ਨਾ ਖਾਦੇ, ਧਿਆਨ ਇੱਧਰ ਹੀ।
ਹਾਏ ਨੀ ਕਿਤੇ ਮਾਂ ਹੋਵੇ ਨਾ ਏਦਾਂ ਹੋਈ ਹੋਵੇ ਤੇ ਕਿਤੇ ਧੀਆਂ ਪੈਰੀ ਜੁੱਤੀ ਨਹੀਂ ਪਾਉਂਦੀਆਂ।
ਨਹੀਂ ਤੇ ਢਿੱਡ ਚ ਕੋ ਹੋਊ ਤੇ ਰੋਵਾਂਗੇ,
ਤੂੰ ਇੱਧਰ ਵੇਖ,
ਹਾਂ
ਢਿੱਡ ਚ ਹੋਊ ਕੋ ਤੇ ਰੋਵਾਂਗੇ।
ਤੂੰ ਕੇ ਤੂੰ ਕੇਲੇ ਵੀ ਖਾਈ ਨੀ, ਜੂਸ ਵੀ ਪੀ ਆਈ ਨੀ, ਸਮੋਸੇ ਵੀ ਖਾਈ, ਹਾਏ ਹਾਏ ਢਿੱਡ ਕੇ
ਸਮੋਸੇ
ਆ ਆ ਖਲੋਂਦਾ
ਟੋਆ ਸੀ।
ਦੋ ਖਾਦੇ ਆ, ਦੋ ਮੈਂ ਖਾਦੇ, ਦੋ ਇਹਨੇ ਖਾਦੇ, ਚਾਰ
ਆ। ਆ
ਰੋਟੀ ਤੇ ਪਕਾਉਣ ਵਾਲੀ ਆ, ਪਕਾਉਨੇ ਆ,
ਤੇ ਪਕਾ ਲਾ, ਪਕਾ ਪਕਾ ਇੱਥੇ ਹੀ ਆ।
ਬਗਾਲਾ ਭੁੱਖ ਲੱਗੀ ਆ।
ਪਕਾ ਲੈਨੇ ਆ। ਤੇ ਆਪਣੇ ਪ੍ਰਾਹੁਣੇ ਨੂੰ ਫੋਨ ਕਰ ਲਾ।
ਕਿਉਂ
ਪਤਾ ਕਿਉਂ? ਉਹ ਗਰਮ ਬੜਾ ਸੀ, ਆਂਦਾ ਬੁੜੀ, ਆਂਦਾ ਬੁੜੀ, ਆਂਦਾ ਅਸੀਂ ਸੰਸਕਾਰ ਕਿੰਨੇ ਵਜੇ, ਮੈਨੂੰ ਗਾਲੀ ਆਂਦਾ ਤੇ ਮੈਨੂੰ ਤਾਂ ਕੋਈ ਗੱਲ ਨਾ ਆਵੇ।
ਰਹਿਣ ਦੇ ਗਰਮ ਆ, ਗਰਮੀ ਚ ਨਹੀਂ ਫੋਨ ਲਾਉਣਾ ਉਹਨੂੰ। ਬਲੱਛਣਾ ਨਾ ਹੋਵੇ, ਕਹਿਣਾ ਏਦਾਂ ਕਰ ਜਿਹੜੀ ਘਰ ਬੈਠੀ ਆ।
ਹਾਂ ਲੈ ਹਾਂ ਕਲਿਆਣੀਏ, ਫਿਰ ਮੈਂ ਫੁਲਕਾ ਬਣਾ ਹੀ ਦਿੰਨੀ ਆ।
ਆ
ਨਹੀਂ ਬਣਾ ਦੇ, ਮੇਰੀ ਧੀ ਨੂੰ ਭੁੱਖ ਲੱਗੀ ਹੋਣੀ ਆ,
ਵੇਖ ਲੈ ਮਰਜ਼ੀ ਆ ਤੇਰੀ, ਮਰਜ਼ੀ ਆ ਤੇਰੀ।
ਹਾਏ ਮਾਤਾ ਤੇਰੇ ਵੀ ਕੰਮ ਨਿਕਲ ਆਏ ਧੀ ਨੂੰ ਵੇਖ ਕੇ।
ਉਹ ਗੜਾਸੀ ਮੇਰੀ ਕਿੱਥੇ ਰੱਖੀ ਉਹ?
ਉਹਨੇ ਖਾਣੀ ਨੀ ਗੀ।
ਨਿਕਲਣਾ ਨਹੀਂ ਖੰਭ ਕੱਟ ਦੇ।
ਕੀ ਪਤਾ ਰੋਟੀ ਉਹਨੇ ਵਿਚਾਰੀ ਨੇ ਖਾਧੀ ਕਿ ਨਹੀਂ।
ਗੜਾਸੀ ਕਿੱਥੇ ਰੱਖੀ ਉਹ?
ਹਾਂ ਮੇਰਾ
ਮੈਂ ਗੜਾਸੀ ਵੇਖ ਲਾਂ ਕਿੱਥੇ।
ਮੇਰੀ ਸੁਣ ਗੱਲ, ਮੇਰੀ ਸੁਣ ਗੱਲ, ਉੱਥੇ ਜਾਓ ਤੇ ਉਹਨਾਂ ਦੀਆਂ ਨੇਰੀਆਂ ਲਿਆਓ, ਉਹਨਾਂ ਦੀ ਵਜ੍ਹਾ ਕਥਾ ਚ ਹੀ ਸਾਰਾ ਕੰਮ ਹੋਇਆ ਵਾ।
ਤੇ ਨਾ ਖੱਪ ਖੱਪ ਕੇ ਤੇ ਸਿਰ ਪਾਟਣ ਡਿਆ ਈ ਓ। ਸੁਣਾ ਤੇ ਤੂੰ ਘਰ ਆਇਆਂ ਨੂੰ ਗਾੜੀ, ਤੂੰ ਤੇ ਆਪ ਘਰ ਆਇਆਂ ਨੂੰ ਮਿੱਠੇ ਪੋਚੇ ਮਾਰਤੇ ਆ, ਅਸੀਂ ਹੁਣ ਉੱਥੇ ਨੇਰੀਆਂ ਕੀ ਲਿਆਈ, ਆਪ ਤੂੰ ਬਣ ਗਈ ਚੰਗੀ।
ਇਹ ਵਿੱਚੋਂ ਪਤਾ ਕੀ ਕਰਨ ਡੈ ਪਈ ਸੀ, ਮੇਰੇ ਭੈਣ ਭਰਾ ਛੱਡ ਜਾਣੇ, ਲੋਹੜੀਆਂ ਦੀਵਾਲੀਆਂ ਸੁੱਟ ਜਾਣੀਆਂ, ਤੇ ਮੈਂ ਆ ਤੇ ਮੈਂ ਫਿਰ ਕੀ ਆਂਦੀ।
ਹਾਂ ਇਹ ਆਂਦੀ ਤੇ ਸੰਗੀ ਫੜ ਲੈਣੀ ਹੁੰਦੇ ਹੀ, ਕਹਿਣਾ ਏਦਾਂ ਤੇ ਤੂੰ ਹੱਥ ਚੁੱਕੀ, ਮੈਂ ਆਪਣਾ ਕਿੱਲਾ ਲਿਆਉਣਾ।
ਆਹੋ ਉਹਨਾਂ ਦੀਆਂ ਨੇਰੀਆਂ ਲਿਆਓ, ਉਹਨਾਂ ਦੀ ਮੈਂ ਉਹਨਾਂ ਦੀ ਵਜ੍ਹਾ ਚ ਆਹ ਸਾਰਾ ਕੁਝ ਮੇਰੇ ਨਾਲ ਹੋਇਆ ਈ।
ਹੂੰ
ਉਹਨਾਂ ਕੋਈ ਪਲਾਨ ਨਹੀਂ ਬਣਾਇਆ ਸੀ, ਉਹ ਡਹਿ ਪਿਆ ਕੋ ਆ ਖੋਹਣ ਦਾਤ ਜਿਹਾ, ਤੇ ਖੋਹੰਦਿਆਂ ਖੋਹੰਦਿਆਂ ਨਾ ਮੇਰੇ ਸਿਰ ਚ ਮਾਰਤਾ।
ਹੂੰ ਉਹਨੇ
ਬਚ ਗਿਆ, ਵੱਜਣਾ ਤੇ ਉਹਦੇ ਹੀ
ਆਹੋ
ਗੋਇਆ ਖਾਇਆ ਨਹੀਂ ਆ, ਉਹਨੇ ਬਹਾਨੇ ਨਾਲ ਤੇਰੇ ਮਾਰਿਆ ਵਾ ਤੇ ਤੂੰ ਬਚ ਗਈ
ਉਦਣ ਬਚ ਗਿਆ,
ਮਾਰਿਆ ਵਾ।
ਆਪਣੀ ਵਧੀ ਨਾ। ਵੇ ਜਾ ਵੇ ਰੱਖ ਦੇ ਸੰਦ ਰੱਖ
ਮੈਂ ਤੇ ਆਨੀ ਇੱਕ ਵਾਰੀ ਜਾ ਇਹਦੇ ਨਾਲ,
ਬਚ ਗਿਆ।
ਦੇ ਜਾ, ਅੰਤਰੇ ਸਾਰੀ ਉਮਰ ਰੇਤੀਆਂ ਹੀ ਲਾਉਂਦਾ ਰਹੀਂ, ਜਦੋਂ ਕਿਤੇ ਵਰਤਣ ਦਾ ਟਾਈਮ ਹੁੰਦਾ ਉਦੋਂ ਤੈਨੂੰ ਲੱਭਦਾ ਨਹੀਂ ਕੱਖ ਤੈਨੂੰ।
ਇਹਨਾਂ ਦੇ ਨਾਲ ਤੂੰ ਜਾ, ਇਹਨਾਂ ਦੇ ਉਹਨੂੰ ਵੀ ਨਾਲ ਹੀ ਖੜ ਤੂੰ ਉੱਥੇ ਇਹਨਾਂ ਦੀਆਂ ਨੇਰੀਆਂ ਆ ਲਿਆ ਵੀ ਇਹਨਾਂ ਨੂੰ ਜਰਾ ਕੁ ਦੱਸ।
ਕਿੰਨਾ ਦੇ ਨਾਲ ਨੇਰੀਆਂ ਤੇ ਮੈਂ ਲਿਆ ਦੂੰਗੀ, ਤੇ ਪਹਿਲਾਂ ਇੱਥੇ ਵਾਲਾ ਕਿੱਲਾ ਮੇਰੇ ਨਾਲ ਲਾ ਦੇ, ਤਾਂ ਤਾਂ ਮਿਲ ਹੀ ਜਾਣਾ।
ਉਹਨੂੰ ਤੇ ਲੈ ਆਉਂਦੇ।
ਤੇ ਆ ਹੀ ਜਾਣਾ ਵਾ, ਆ ਹੀ ਜਾਣਾ ਵਾ, ਪਹਿਲਾਂ ਸਾਡੇ ਲਾ ਦੇ।
ਆ ਹੀ ਜਾਣਾ। ਕੀ ਕਰਨ ਡਈ ਆ ਤੂੰ? ਬਾਅਦ
ਵੇਖੋ ਦਾਨ ਕਰਾਂਗੇ ਤੇ ਆਊਗਾ।
ਬਾਅਦ ਚ ਹਾਸੇ ਆਪੇ ਪੈਣੇ ਈ ਓ। ਮੁੜ ਕੇ ਮੈਨੂੰ ਵੀ ਨੀ ਕਹਿੰਦੇ ਸਿੱਧੇ ਮੂੰਹ ਦੇ ਨਾ, ਪਹਿਲਾਂ ਮੇਰਾ ਲਾ ਦੇ ਨਾ, ਮੁੜ ਕੇ ਉਹ ਲੈ ਆਊਗੀ ਆਪਣਾ।
ਨਹੀਂ ਕੋਈ
ਉਹਦਾ ਮੈਂ ਦਵਾ ਦੂੰਗੀ ਨਾਲ ਹੋ ਕੇ, ਮੈਂ ਕਹਿਣ ਡਈ ਆ।
ਇਹ ਇਹਨੂੰ ਉੱਥੇ ਘਲਾਓ ਘਲੋ ਤੇ ਸਹੀ, ਫੇਰ ਲਾਉਂਗੀ।
ਇਹ ਹੁਣ ਜਿਹੜੇ ਹਾਲਾਤਾਂ ਚੋਂ ਇੱਥੇ ਗਏ ਆ, ਇਹਨੂੰ ਜਾਂਦੀ ਉੱਥੇ ਜਾਊਗੀ? ਮੈਨੂੰ ਤੇ ਨਹੀਂ ਲੱਗਦਾ ਜਾਊਗੀ। ਹੈ ਨੀ ਗੱਲਾਂ ਹੀ ਵਾਲੀ ਆ, ਗੱਲਾਂ ਹੀ ਆ।
ਲੈ ਜਾਓ ਪੱਜ ਨਾ, ਪਤਾ ਕੀ ਕਰਿਓ, ਪੱਜ ਨਾ ਛੱਡ ਆਓ, ਜੇ ਨਾ ਹੋ ਕੇ ਗ- ਪਾਸੇ ਲੱਗਣਗੇ, ਆਖੋ ਧੂਰਾ ਭਾ ਰਾਤ ਤੇ ਕੱਲ ਨੂੰ ਆਜੀ ਲਵਾ ਕੇ, ਤੇ ਤੁਸੀਂ ਇੱਥੇ ਆ ਜਾਓ ਤੇ ਮੈਂ ਅੰਗੂਠਾ ਲਾ ਦੂੰ ਤੇ ਕਿੱਲਾ ਤੁਹਾਡੇ ਨਾਲ ਆ ਜੂ।
ਤੇ ਤੂੰ ਵੇਖ ਲਾ ਤਾਂ ਕਿਹੜੇ ਕਿਹੜੇ ਵੱਡੇ ਮਸਲਿਆਂ ਦੇ ਵਿੱਚ ਮੁੰਡਾ ਮੇਰਾ ਵੀ ਨਾਲ ਹੀ ਹਿੱਕਿਆ, ਕੱਲ ਨੂੰ ਕੋਈ ਅਬੀ ਨਬੀ ਹੋ ਗਈ ਤੇ ਇਹਦਾ ਜ਼ਿੰਮੇਵਾਰ ਕੌਣ ਆ?
ਹੋ ਗਈ ਤੇ ਕੌਣ ਆ?
ਆ ਹੋਣੀ ਇਹਦੇ ਕੋਲ ਫੜ ਲਾ, ਹੋਣੀ ਫੜ ਲਾ।
ਭਰਾਵਾ ਜਾ ਰੱਖ ਦੇ ਆ।
ਨਹੀਂ ਆ ਸਾਂਭ ਲਾ ਭੈਣਾ, ਇਹਦੀ ਸਵੀ ਨੇ ਅੱਗੇ ਪਵਾੜੇ ਪਾਏ।
ਤੂੰ ਰੋਟੀ ਲੈਣ ਗਈ ਆ ਸਭੀ ਤੈਨੂੰ ਸਾਂਭ ਹੀ ਲੈਣੀ ਆ।
ਨਹੀਂ ਆ ਵੇ ਹੱਥ ਆਟਾ ਮਲ ਕੇ ਆਈ ਆ, ਮੈਂ ਕਿਹਾ ਥੋੜਾ ਜਿਹਾ ਕੂੜਾ ਹੋ ਜੇ।
ਆਟੇ ਹੀ ਮਲਦੀ ਰਹੀ, ਇਹਨੂੰ ਚੰਗੀ ਪਤਾ ਹੁੰਦਾ ਉੱਥੋਂ ਹੀ ਖਾ ਆਉਣੀ ਰਾਹ ਚੋਂ ਹੀ।
ਵੇਖ ਭਲਾ ਦੇਖੀ ਹੋਈ ਆ, ਵੇਖ ਭਲਾ।
ਹਾਏ ਵੇ ਬੜੀ ਤਿੱਖੀ ਕਰਦੀ, ਰੱਖ ਦੇ। ਮੈਂ ਕਹਿਣ ਡਈ ਆ ਦੀਦੀ ਉਹਦਾ ਵੇਖ ਲਾ, ਭਾਵੇਂ ਇਹ ਮੈਨੂੰ ਸਮਝੇ ਨਾ ਸਮਝੇ, ਪਰ ਜਦੋਂ ਇਹਦੇ ਵੱਜ ਗਈ ਨਾ ਸਵੀ ਤੇ ਮੈਨੂੰ ਤੇ ਐ ਲੱਗਾ ਵੀ ਜਿੱਦਾਂ ਮੁੱਕ ਗਈ ਆ।
ਹਾਂ,
ਫਿਰ ਮੈਂ
ਬੜਾ ਹੋਰ ਤਰ੍ਹਾਂ ਹੋਇਆ।
ਫੇਰ ਤੂੰ ਕੀ ਕੀਤਾ?
ਦਵਾ ਦਵ ਮੈਂ ਮੈਂ ਵਿਹੜਾ ਹੁੰਜਿਆ ਕਾਂਜਿਆ ਤੇ ਲੀੜਾ ਲੱਤਾ ਸੋਹਣਾ
ਦੋਰ ਫਿੱਟੇ ਮੂੰਹ ਤੇ ਨਾ ਇਹਦੇ ਮੂੰਹ 'ਚ ਨਾ ਪਾਣੀ ਤਾਂ ਨਹੀਂ ਪਾਇਆ?
ਬਥੇਰਾ ਕੋ ਪਾਇਆ, ਤੇ ਕਰਦੀ ਨਹੀਂ ਹੂੰ। ਉਹ ਤੇ ਭਲਾ ਹੋਇਆ ਗੁਆਂਢਣ ਦਾ ਆ ਗਈ, ਕਹਿੰਦੀ ਕੀ ਹੋਇਆ? ਮੈਂ ਮੇਰੀ ਸੱਸ ਮਰ ਗਈ। ਉਹ ਆਂਦੀ ਹਾਂ ਮਰ ਗਈ ਆ। ਮੈਂ ਵੀ- ਉਹਨੇ ਜਦੋਂ ਇੱਥੇ ਢਿੱਡ ਤੇ ਹੱਥ ਲਾ ਗਿਆ ਤੇ ਢਿੱਡ ਕਰੇ ਭੁੱਖ ਨਾਲ ਗੁੜੜ ਗੁੜੜ। ਅਸੀਂ ਦਵਾ ਦਵਾ ਟੋ ਕੀਤਾ ਤੇ ਉਹ ਰੰਗੀ ਰਾਮ ਤੇ ਲੈ ਗਈਆਂ, ਉੱਥੋਂ ਜਾ ਕੇ ਵੇਖਿਆ
ਨਹੀਂ ਤੂੰ ਥੋੜੀ ਬਹੁਤੀ ਆਵਾਜ਼ ਦਿੰਦੀ ਏਦਾਂ ਭਾਵੇਂ ਚੁੱਕ ਕੇ ਤੈਨੂੰ ਸਿਵਿਆਂ ਚ ਲੈ ਜਾਂਦੇ, ਤੂੰ ਗੁੰਮ ਹੋ ਕੇ ਪਈ ਕਿੱਦਾਂ?
ਲੈ ਜਾਂਦੇ।
ਲੈ ਹੀ ਜਾਣੀ।
ਹਾਂ ਹੁਣ ਸਾਨੂੰ
ਮੇਰੀ ਤਾਂ ਆਵਾਜ਼ ਹੀ ਨਹੀਂ ਨਿਕਲਦੀ।
ਤੇਰੀ ਆਵਾਜ਼ ਨਹੀਂ ਨਿਕਲਦੀ, ਇਹਨਾਂ ਸਵਾਸ ਕੱਢਦੇ ਨਹੀਂ ਤੇਰੇ।
ਨਹੀਂ ਉਦੋਂ ਬੜੀ ਨਿਕਲੀ ਉਹਨਾਂ ਦੀ ਗੱਲ।
ਆ ਜਾ ਕੇ ਤੇ ਵੱਜੀ ਆ।
ਇੱਥੇ ਵੱਜੀ ਆ,
ਆਹੋ
ਹਮ, ਇੱਥੇ ਆ।
ਜਿਆਦੀ ਤਾਂ ਨਹੀਂ ਲੱਗੀ ਸੱਟ?
ਨਹੀਂ
ਹਮ,
ਨਹੀਂ
ਠੀਕ ਠੀਕ ਆ।
ਹਾਏ ਨੀ ਸਿਰ ਨਾ ਮੇਰਾ ਇਹਦਾ ਪਟੋਕਿਆਂ ਦਾ ਮਾਰ।
ਹੁਣ ਕਿੱਦਾਂ ਲੱਗਣ ਡਿਆ?
ਆਹ ਫੜਾ ਦੇ ਉਹਦੀ ਚੂੜੀ ਸੁੱਖ।
ਕੋਈ ਨੀ ਫੜਾ ਦੂੰਗੀ ਤੈਨੂੰ, ਇਹਨਾਂ ਚੀਜ਼ਾਂ ਦੀ ਪਈ ਰਹਿੰਦੀ ਆ।
ਮੇਰਾ ਨੀ ਕਿਸੇ ਨੂੰ ਵੀ, ਬਸ ਲਾ ਦੇ ਸਾਪ, ਲਾ ਦੇ ਚੂੜੀ ਹੈਂ, ਬਸ ਇਹਨਾਂ ਚੀਜ਼ਾਂ ਤੋਂ ਘੁਲ ਘੁਲ ਮਰ
ਹਾਏ ਤੇਰਾ ਕਰਕੇ ਹੀ ਭੱਜੇ ਆਏ, ਤੇਰੇ ਸਰਾਣੇ ਬੈਠੇ ਵੇਖ ਲਾ ਜਾਂ ਗੱਲਾਂ।
ਭੈਣੇ ਇਹਨੂੰ ਹਟਾ ਲਾ, ਨਹੀਂ ਹਟਾ ਲਾ, ਰਹਿ ਰਸ ਦਾ ਵੇਲਾ ਫੜ ਲਾ ਇਹਦੇ ਕੋਲ ਸਵੀਆਂ ਟਕੂਏ
ਜਾਓ।
ਛੱਡ ਦੇ ਵੇ ਸਵੀ, ਛੱਡ ਦੇ।
ਇਹ ਤੇ ਛਵੀਆਂ ਤੱਕ ਨਾਲ ਹੀ ਆਊਗੀ।
ਟੱਕ ਲੈਣ। ਲੈ, ਵੇਖ ਲਾ ਕੀ ਕਰਦਾ
ਤੁਸੀਂ ਗੱਲਾਂ ਕਰੋ, ਤੁਹਾਨੂੰ ਕੀ ਛਵੀਆਂ ਨਾਲ।
ਜਿਆਦਾ ਪਿਓ
ਮੰਮੀ ਕੰਮ ਕਿਹਾ ਜਿਹੜਾ ਤੈਨੂੰ ਕਰਦੇ, ਮੇਰਾ ਵੀ ਕੰਮ।
ਕਿਹੜਾ ਕਿਹਾ ਵਾ?
ਹੋ ਜਾਊਗਾ, ਪਹਿਲਾਂ ਇਹਦੇ ਨਾਲ ਤੇ ਚੱਲ ਜਾਓ ਉੱਥੇ।
ਕੋਈ ਨੀ। ਮੰਮੀ ਆਂਦੀ ਇਹਦੇ ਨਾਲ ਜਾਓ ਇੱਕ ਵਾਰੀ ਉੱਥੇ।
ਮੈਂ ਕਿਹਾ ਜਾਓ ਉੱਥੇ ਲਿਆਓ ਜਰਾ ਕੁ ਨੇਰੀਆਂ।
ਆਹੋ ਜਾਓ, ਮੈਂ ਤੇ ਕਹਿੰਨੀ ਇੱਕ ਵਾਰੀ ਇਹੋ ਸਭੀ ਖੜੀਏ ਕਿੱਤੇ ਛਾਂਗ ਦੀ ਨਖੱਤਿਆ ਵੇ।
ਉਦੋਂ ਨਹੀਂ ਆ ਖੜੀ ਜਿੱਦਣ ਆਪਾਂ ਗਏ ਨਿੱਕਾ ਰਾਹ ਸੀ ਉਦੋਂ ਮੇਰੇ ਕੋਲ ਉਹ
ਮੇਰੀ ਸੁਣ ਗੱਲ, ਵੇਖ ਚੁੱਪ ਕਰ ਵੇ, ਮੈਂ ਚੁੱਪ ਕਰ।
ਤੇਰੇ ਭਰਾ ਭਰਜਾਈ ਦੇ ਗਿੱਟੇ ਛਾਂ ਕੇ ਸਾਨੂੰ ਕੀ ਮਿਲਣਾ?
ਖੁੰਡਾ ਸੀ।
ਮੈਂ ਤਾਂ ਨਹੀਂ ਮਾਂ ਨੂੰ ਚੁੱਕ ਜਿਹਦੇ ਨਾਮ ਆ ਸਾਰਾ ਕੁਛ।
ਪ੍ਰੀਤ ਚੁੱਪ ਕਰ, ਮੈਂ ਇਹਨੂੰ ਦੱਸਦੀ ਆ, ਜੇ ਨਾ ਨਾ ਦੇਣਗੇ, ਅੱਜ ਨਾ ਦੇਣਗੇ, ਤੂੰ ਰਾਤ ਹੀ ਰਹਿ ਪਈ।
ਅੱਛਾ
ਇਹਦਾ ਰਾਤ ਚਾਰ ਪਾਉਣਾ ਨਾ ਉੱਥੇ।
ਤੂੰ ਰਾਤ ਰਹਿ ਪਈ, ਆਖੇ ਮੈਂ ਉਹਨੇ ਚਿਰ ਜਾਣਾ ਨੀ ਜਿੰਨ ਚਿਰ ਮੇਰੇ ਨਾਲ ਆਈ ਨਾ ਪੈਲੀ।
ਗੱਲ ਤੇ ਮਾਤਾ ਦੀ ਵੀ ਠੀਕ ਆ। ਹੁਣ ਮੈਂ
ਆਖੇ ਪੈਲੀ ਲਾਓਗੇ ਤੇ ਜਾਣਾ, ਮੈਂ ਇਹਨੂੰ ਇੱਥੇ ਹੀ ਲੈਣਾ।
ਨੀ ਭੈਣੇ ਬਥੇਰੀਆਂ ਰਾਤਾਂ ਰਹਿ ਆਈਆਂ ਤੂੰ ਇਹਨਾਂ ਗੱਲਾਂ ਤੇ, ਤੇ ਬਥੇਰੀ ਵਾਰੀ ਹੋਈ, ਕਿੰਨੇ ਦੇਣੀ ਤੈਨੂੰ ਤੇ ਕਿਹਦੀਆਂ ਗੱਲਾਂ?
ਤੇ ਤੁਸੀਂ ਮਾਂ ਪੁੱਤ ਆ ਜਿਓ। ਪ੍ਰੀਤ ਸਮਝਿਆ ਨਹੀਂ, ਸਮਝਿਆ ਕਰ ਗੱਲ
ਮਾਂ ਨੂੰ ਚੁੱਕ ਜਿਹੜੀ ਮੈਂ ਗੱਲ ਕਹਿੰਦੇ ਇੱਥੇ ਸੁੱਟ ਉਹਨੂੰ ਚੁੱਕ ਕੇ।
ਤੇ ਫਿਰ ਲੱਭੋ ਇਹ ਗੈਂਗ ਲੱਭੇ ਹਾਂ ਮੁੰਡਾ ਤੇਰਾ ਬਥੇਰੇ ਦੋਸਤ ਇਹਦੇ।
ਨੂੰ।
ਗੈਂਗ ਬਥੇਰੀ ਇਹਦੇ ਕੋਲ ਵੇ, ਗੈਂਗ ਆ ਗਈ।
ਬ- ਕਿ- ਹਾਂ ਕਿੰਨੇ ਬੰਦੇ ਹੁਣੇ ਫੋਨ ਲਾ ਨੇ?
ਨਹੀਂ ਹੁਣ ਨਹੀਂ ਚੁੱਕਣੀ।
ਦੋ ਹੀ ਬੜੇ ਆ, ਕਿੱਡੀ ਕੁ ਆ ਉਹ ਜਿਹੜੀ ਚੁੱਕੀ ਨਹੀਂ ਜਾਣੀ।
ਨਹੀਂ ਨਹੀਂ ਨਹੀਂ, ਟਰਾਲੀ ਭਰ ਕੇ ਸੇਵਾ ਪਾਣੀ ਕਰ ਦਿਓ।
ਨਖਾਤਾ ਟਰਾਲੀ ਭਰ ਕੇ ਪਿੰਡ ਚੁੱਕਣਾ ਗਾੜੀ।
ਨਹੀਂ ਜਿਹੜੀ ਮੈਂ ਗੱਲ ਕਹੀ ਸਮਝ ਚ ਨਹੀਂ ਆਈ
ਓਏ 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 ਓ ਓ
ਕਿਹੜੀ?
ਇਹਨੂੰ? ਆਏ ਵੇ,
ਅਰੇ ਨਾ ਕਰ।
ਮੇਰੀ ਗੱਲ ਓਏ
ਇਹਨੂੰ ਛੱਡ ਆਇਓ ਤੇ ਤੁਸੀਂ ਆ ਜਿਓ।
ਓਹ
ਓਏ ਦੋ ਕੋ ਸੰਗ ਜੇ ਬੰਦੇ ਦੇ ਆਪਣੇ ਜੇਲ੍ਹ 'ਚ ਵੀ ਹੈਗੇ ਆ।
ਹੈਗੇ ਆ।
ਹੈਗੇ ਹੈਗੇ, ਗੱਲ ਨਾ ਕੀ ਕਰਿਓ, ਹੱਥ ਬਹੁਤ ਤਾਂ ਤੱਕ
ਤੇ ਫਿਰ ਏਦਾਂ ਕਰੋ ਹਾਏ ਫਿਰ ਇਹ
ਐਵੇਂ ਤੈਨੂੰ ਕਿੱਦਾਂ ਪਤਾ ਜੇਲ੍ਹ ਵਾਲੇ ਬੰਦੇ ਨੇ ਤੇਰਾ ਕਿੱਦਾਂ ਹੱਥ ਪੈਂਦਾ।
ਪੈਂਦਾ ਮੇਰਾ। ਮੇਰੇ ਵਾਧੂ ਆ।
ਪਿਓ ਕੇ ਛਿੱਤਰ ਨਾ ਖਾ ਲਈ ਕਿਤੇ, ਜੇ ਦੋ ਟਾਈਮ ਦੀ ਰੋਟੀ ਮਿਲਣੀ ਉਹ ਵੀ ਨਹੀਂ ਮਿਲਣੀ।
ਹੁਣ ਮੈਂ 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 ਨਾਂ ਨਹੀਂ ਲੈਣਾ, ਨਾਂ ਨਹੀਂ ਲੈਣਾ, ਵਿਵਾਦ ਹੋ ਜਾਣਾ ਵਾ ਬਾਬੇ।
ਨੀ ਭੈਣੇ ਸੁਣ ਲਾ ਸੁਣ ਲਾ, ਜਦੋਂ ਮੇਰਾ ਭਰਾ ਆਇਆ ਤੇ ਮੋਕ ਮਾਰਨ ਲੱਗ ਗਿਆ, ਨਖੱਤਾ ਪਾ ਕੇ ਕੱਪੜੇ ਭੱਜ ਗਿਆ ਬੈਗ।
ਕੀ ਮੈਂ ਤੇ ਫਿਰ ਭਾਈ ਲਿਹਾਜ਼ ਕੀਤਾ, ਮੈਂ ਹਾਂ ਉਹ ਰੰਡੀ ਹੋਈ ਉਹ ਤੇਰੀ ਭਰਜਾਈ, ਉਹ ਕੁੜੀ ਨਹੀਂ ਆਪਣੇ ਘਰੋਂ ਨਿੱਕੀ ਨਾ, ਤਿੰਨ ਚਾਰ ਦਿਨ ਮੇਰਾ ਪਿਆਰ ਜਿਹਾ ਪੈ ਗਿਆ, ਮੈਂ ਕਿਹਾ ਉਹਦਾ ਡੈਡੀ ਆ ਚੱਲ।
ਇਹਦੀ ਸੁਣ ਲਾ ਗੱਲ ਦੀਦੀ, ਤੂੰ ਕਹਿਣਾ ਤੇ ਏਦਾਂ ਵੀ ਮੇਰਾ
ਮਾਂ ਪਿਓ ਨਾਲ ਤੇ ਤੇਰਾ ਪਿਆ ਨਹੀਂ ਅੱਜ ਤੱਕ।
ਤੁਸੀਂ ਪੈਣ ਦਿੰਦੇ ਜੇ,
ਮੁੰਡਾ ਵਾ। ਜਦੋਂ ਮਾਤਾ ਹੋ ਗਈ ਬੇਹੋਸ਼, ਉਹ ਨਾ ਇਸ਼ਾਰਾ ਕੀਤਾ, ਉਹ ਨਿਕਲ ਗਈ। ਇਹਨੂੰ ਮੈਂ ਪਾਣੀ ਲੈਣ ਘੱਲਿਆ ਵੀ ਨਾਨੀ ਦੇ ਮੂੰਹ 'ਚ ਪਾਣੀ ਪਾਈਏ, ਇਹ ਨਖੱਤਾ ਦਵਾ ਦਵ ਲੀੜੇ ਪੜਾ, ਮਾਮੇ ਦੇ ਵੀ ਪਾ ਕੇ ਲੈ ਗਿਆ ਟੀ-ਸ਼ਰਟਾਂ, ਨਖੱਤਾ ਹਲਕਾਇਆ ਆ।
ਉਹ ਭੁਲੇਖੇ ਨਾ ਪੈ ਗਿਆ
ਤੇ ਮੈਂ ਕਵਾਂ, ਆਂਦਾ ਨਾਨੀ ਜਾਂਦੀ ਵਾਰ ਦਾ ਪਿਆਰ ਦੇ ਦੇ, ਲੱਲੀਆਂ ਲਾਈਆਂ ਕਿਤੇ ਸਾਥ ਛੱਡ ਕੇ ਭੱਜ ਗਿਆ ਔਖੀ ਵੇਲੇ।
ਤੈਨੂੰ ਸ਼ਰਮ ਨਾ ਆਈ ਵੇ?
ਤੇ ਮੈਂ ਤਾਂ ਤੈਨੂੰ ਲੈਣ ਗਿਆ ਹਾਂ।
ਮੈਂ ਪੋਚੇ ਲਾਉਣ ਡਈ, ਮੈਂ ਤਬੱਕਾ ਕੱਢਦਾ ਜਾਂਦਾ, ਮੈਂ ਮਾਤਾ ਦੇ ਦੁਆਲੇ ਬੜਾ ਚੜੀ, ਮੈਂ ਨਖੱਤੀਏ ਤੈਨੂੰ ਰੜਕਦੀ ਸੀ ਮੇਰੀ ਸੱਸ ਮਾਂ।
ਆ ਤੇ ਹੁਣ ਉਹਨੇ ਤੇਰੇ ਜੁੰਡਾ ਚ ਅੱਗ ਪਾਉਣੀ ਦੋਵਾਂ ਨੇ, ਵੇਖੀ ਦੋਵਾਂ ਜੀਆਂ ਮਾਵਾਂ ਪੁੱਤਾਂ ਨੇ ਪਾਉਣੀ ਆ।
ਅਸੀਂ ਦੱਸਣਾ ਥੋੜਾ ਵਾ ਕਿ ਏਦਾਂ ਹੋਈ, ਅਸੀਂ ਕਹਿਣਾ ਵੀ ਮੁੜ ਆਈ, ਮੁੜ ਆਈ, ਰੱਬ ਨੂੰ ਤਰਸ ਆ ਗਿਆ, ਮਾਂ ਦੀ ਚੰਗੀ ਇੰਨੀ ਪੁੰਨਦਾਨ ਕੀਤੇ।
ਓਏ ਮੇਰੀ ਗੱਲ ਸੁਣੋ, ਐਦਾਂ ਕਰਦੇ ਆ, ਆਨੇ ਆ ਕਹਿਣਾ ਮਰ ਗਈ ਆ ਹੈ,
ਆਹੋ ਮਾਤਾ।
ਜਾ
ਉਹ ਕਹਿਣਾ ਹੀ ਆ। ਤੇ ਮੇਰੀ ਗੱਲ ਸੁਣੋ ਨਾ, ਉਹਨਾਂ ਨੂੰ ਕਹਿਣਾ ਵੀ ਪੁਲਿਸ ਨੂੰ ਲੱਭਦੀ ਫਿਰਦੀ ਤੁਹਾਨੂੰ, ਵੀ ਅਸੀਂ ਤੁਹਾਡਾ ਨਾਂ ਨਹੀਂ ਲੈ ਲਿਆ, ਮਤਲਬ ਕਾਤਲ ਨੂੰ ਲੱਭਦੀ ਫਿਰਦੀ ਆ, ਤੇ ਬੰਦਿਆਂ ਕੋਈ ਪੈਲੀ ਕਰਾ ਦਿਓ ਸਾਡੇ ਨਾਂ ਤੇ, ਅਸੀਂ ਤੁਹਾਡਾ ਨਾਂ ਲੈ ਦੇਣਾ।
ਹਾਂ ਅੱਛਾ, ਤੇ ਫੇਰ ਕੀ ਆ?
ਜੇ ਤੁਸੀਂ ਪੈਲੀ ਸਾਨੂੰ ਦੇ ਦੋਗੇ ਤੇ ਅਸੀਂ ਨਹੀਂ ਭਾਈ ਤੁਹਾਡਾ ਨਾਂ ਲੈਂਦੇ, ਸਾਡੀ
ਰਾਤੋਂ ਰਾਤ
ਹਾਂ ਨਹੀਂ, ਮੈਂ ਇਹਨੂੰ ਲੱਲੂ ਦਾ ਦਿਮਾਗ ਵੇ ਕਿੰਨਾ ਈ,
ਬੁੱਢੀ ਗਈ ਤੇ ਗਈ ਸਹੀ।
ਕਤਲ ਕੇਸ,
ਤੇ ਮੈਂ ਐਵੇਂ ਥੋੜੀ ਮੇਰਾ ਲਿੰਕ
ਕਿੱਥੇ ਜਾ ਕੇ ਮਾਰਾਂਗੇ
ਕਤਲ ਕੇਸ ਦੇ ਪਿੱਛੇ ਤੇ ਲੋਕੀ ਕਿਤੇ ਸਾਰੇ ਸਾਡੀਆਂ
ਆ,
ਤੇ ਫਿਰ ਇਕੱਠੇ ਹੋ ਕੇ ਜਾਵਾਂਗੇ, ਮੈਂ ਤੇ ਤੂੰ ਤੇ ਗੋਰਾ ਮੋਟਰਸਾਈਕਲ ਤੇ, ਇਹਨੂੰ
ਜ਼ਮੀਨਾਂ ਤੇ
ਤਿੰਨੇ ਚੱਲ ਜਾਂਗੇ।
ਪਾਵਾਂਗੇ ਇੱਥੇ
ਆਹ
ਇਹਦਾ ਕੀ ਪਤਾ ਲੱਗਣਾ ਵਾ
ਤੇ ਪੈਲੀ ਕਰਾਵਾਂਗੇ ਨਾ
ਆਖਾਂਗੇ ਅਸੀਂ ਰੱਖੀ ਘਰੇ ਅਜੇ, ਅਸੀਂ ਰੌਲਾ
ਨਾ।
ਘਰੇ।
ਨਹੀਂ ਪਾਇਆ।
ਹਾਂ
ਅਸੀਂ ਇਹ ਸ਼ੀਸ਼ੇ ਚਲਾਤੀ, ਅਸੀਂ ਸੰਸਕਾਰ ਨਹੀਂ ਕਰਨਾ ਜਿੰਨ ਚਿਰ।
ਕਰੋ, ਰੱਖੋ ਹੱਥ।
ਚਲੋ ਚੱਲ ਮਾਤਾ ਰੱਖ ਮਾਤਾ ਦਾ
ਇਹ ਮਰ ਗਈ। ਅੱਛਾ ਉਦਾਂ ਮਰੀ, ਚਲੋ ਚੁੱਕਣਿਆ ਹੁੰਦਾ ਵਾ ਇੱਕ ਦੋ ਤੇ।
ਖੁੱਲਿਆ ਇਹ ਚੁੱਕਣਾ ਦਾ।
ਓਏ ਪੁਗਾਟਾ ਨਹੀਂ ਕਰਨ ਦੇ, ਆ ਜਾਓ, ਤੁਹਾਨੂੰ ਨਹੀਂ ਪਤਾ ਲੱਗਣਾ, ਅਨਪੜੋ।
ਹਾਂ ਚੱਲ ਮੈਂ ਚਾਹ ਰੋਟੀ ਲੈ ਦਾਂ।